ਗੁੱਡੀਆਂ ਫੂਕਣਾ ਔਰਤ ਵਿਰੋਧੀ ਵੀ ਆ?
ਬਿਲਕੁਲ ਔਰਤ ਵਿਰੋਧੀ ਆ, ਔਰਤਾਂ ਹੀ ਜਾਂਦੀਆਂ। ਹਲੇ ਵੀ ਆ ਸਾਂਝੀ ਮਾਈ ਆ ਫਲਾਨਾ ਧੌਂਕਾ, ਇਹ ਪੰਜਾਬੀ ਦੀਆਂ ਕਿਤਾਬਾਂ 'ਚ ਪਾਇਆ ਪਿਆ। ਸਾਂਝੀ ਮਾਈ ਕੀ ਹੁੰਦੀ ਆ, ਫਲਾਨਾ ਕੀ, ਇਹ ਸਾਰਾ ਕੁਝ ਵਿੱਚੋਂ ਕੱਢਣਾ ਚਾਹੀਦਾ ਜਿਹੜਾ ਇਹੋ ਜਿਹਾ ਕੂੜ ਕਬਾੜ ਹੈ। ਡਾਰਵਿਨ ਵਿੱਚੋਂ ਕੱਢਤਾ। ਡਾਰਵਿਨ ਜਿਹਦੀ ਸੰਸਾਰ ਤੇ ਸਾਰੀ ਪੜ੍ਹਾਈ ਜਾਂਦੀ ਹੈ ਥਿਉਰੀ, ਉਹ ਵਿੱਚੋਂ ਕੱਢਤਾ ਤੇ ਬ੍ਰਹਮਾ ਦੇ ਮੂੰਹ ਚੋਂ ਜਵਾਕ ਜੰਮਣ ਲਾਤੇ। ਫੇਰ ਇਹਨਾਂ ਨੇ ਜਿੰਨੇ ਵੀ ਚੈਨਲ ਆ ਉਹਦੇ 'ਚ ਸਾਰਿਆਂ 'ਚ ਬਾਬਿਆਂ ਦੀਆਂ ਮਸ਼ਹੂਰੀਆਂ ਚੱਲਦੀਆਂ ਥੱਲੇ, ਸੱਸ ਨੂੰ ਬੱਸ ਕਰਾ ਲਓ, ਨੂੰਹ ਨੂੰ ਬੱਸ ਕਰਾ ਲਓ, ਫਲਾਣੇ ਨੂੰ ਘਰੋਂ ਕਢਾ ਲਓ, ਫਲਾਣੇ ਨੂੰ ਘਰੋਂ ਲੈ ਆਓ, ਬਾਹਰ ਜਾਣਾ ਤਾਂ ਆਹ ਕੰਮ ਕਰ ਲਓ, ਬਾਹਰੋਂ ਆਉਣਾ ਤਾਂ ਆਹ ਕੰਮ ਕਰ ਲਓ, ਸਾਰੀਆਂ ਮਸ਼ਹੂਰੀਆਂ ਨਾਲ ਚੱਲਦੀਆਂ। ਉਹ ਸਾਰੀਆਂ ਬੰਦ ਕਰਨੀਆਂ। ਅੱਛਾ ਕੋਈ ਉਹ ਭਾਰਤੀ ਜਨਤਾ ਪਾਰਟੀ ਦੀ ਉਹ ਦੂਜੀ ਹੈਗੀ ਆ ਸਾਧਵੀ, ਉਹਨੇ ਦਿੱਤਾ ਬਿਆਨ, ਅਖੇ ਇਹ ਪੰਖ ਜਿਹੜੀ ਮੋਰਾਂ ਦਾ ਉਹ ਬਣਾਉਂਦੇ ਤਾਂ ਅਖੇ ਜਿਹੜਾ ਚੌਰ ਕਰਨ ਵਾਸਤੇ ਵੀ ਮੋਰ ਦੇ ਫੰਗ ਸੁੱਚੇ ਹੁੰਦੇ, ਖੰਭ ਸੁੱਚੇ ਹੁੰਦੇ, ਕਿਉਂ ਹੁੰਦੇ? ਅਖੇ ਸੈਕਸ ਨਹੀਂ ਕਰਦਾ। ਲੈ ਦੱਸੋ ਹੁਣ ਇਹ ਜੇ ਪੜ੍ਹਿਆਂ ਲਿਖਿਆਂ ਦਾ ਕੀ ਕਰੀਏ ਇਹਨਾਂ ਨੂੰ ਦੱਸੋ। ਜਿਹੜੀ ਬੀਬੀ ਆ ਜਾਂ ਅਧਿਆਪਕ ਆ, ਉਸ ਗੁੱਡੀ ਫੂਕਣ ਦੇ ਵਿੱਚ ਉਹ ਖੜਾ ਹੈ, ਉਹਦੇ 'ਚੋਂ ਸਮਰਥਨ ਕਰਦਾ। ਜਿੰਨੇ ਬੱਚੇ ਉਹਦੇ ਕੋਲ ਪੜ੍ਹਦੇ ਆ ਉਹ ਸਾਰੇ ਦੁਵਿਧਾ 'ਚ ਕਿਵੇਂ ਪੈਂਦੇ ਆ ਵੀ ਸਕੂਲ ਉਹ ਪੜ੍ਹਾਉਂਦਾ ਬਈ ਇਸ ਤਰ੍ਹਾਂ ਮੌਨਸੂਨ ਪਾਉਣਾ, ਇੱਥੋਂ ਉੱਠਦੀਆਂ ਇੱਧਰ ਨੂੰ ਜਾਂਦੀਆਂ, ਇੱਥੇ ਆ ਕੇ ਮੀਂਹ ਪਾਉਂਦੀਆਂ, ਇਸ ਤਰ੍ਹਾਂ ਮੀਂਹ ਪੈਂਦਾ। ਸਕੂਲ ਉਹਨੇ ਪੜ੍ਹਾਤਾ, ਸਕੂਲ ਪੜ੍ਹਾ ਕੇ ਆ ਕੇ ਗੁੱਡੀ ਫੂਕਣ ਲੱਗ ਗਿਆ ਵੀ ਹੁਣ ਮੈਂ ਗੁੱਡੀ ਨਾਲ ਮੀਂਹ ਪਾਉਣਾ। ਫਿਰ ਉਹ ਬੱਚੇ ਦੁਵਿਧਾ 'ਚ ਪੈਂਦੇ ਆ ਵੀ ਯਾਰ ਇਹਨੇ ਸਕੂਲ ਸਾਨੂੰ ਗੱਲ ਠੀਕ ਦੱਸੀ ਸੀ ਕਿ ਹੁਣ ਠੀਕ ਕਹਿੰਦਾ ਹੈ। ਬਈ ਹੁਣ ਤਾਂ ਸਾਡੇ ਕੋਲੇ ਗੂਗਲ ਬਾਬਾ ਆ ਗਿਆ, ਗੂਗਲ ਬਾਬੇ ਤੋਂ ਪੁੱਛ ਲਓ ਕਦੋਂ ਮੀਂਹ ਪੈਣਾ, ਉਹ ਦੱਸ ਦਿੰਦਾ ਵੀ ਕਦੋਂ ਪੈਣਾ। ਗੁੱਡੀ ਵਾਲਾ ਤਾਂ ਫੂਕਣ ਦੇ ਨਾਲ ਤੁਸੀਂ ਅਰਦਾਸਾਂ ਕਰਦੇ ਆ ਨਾ। ਆਹ ਮਹੀਨਾ ਹਾੜ੍ਹ ਦਾ ਜਿਹੜਾ, ਹਾੜ੍ਹ ਦੀ ਸੰਗਰਾਂਦ ਤੋਂ 5-7 ਦਿਨ ਪਹਿਲਾਂ ਤੇ ਹਾੜ੍ਹ ਦੀ ਸੰਗਰਾਂਦ ਤੋਂ 5-7 ਦਿਨ 10 ਦਿਨ ਬਾਅਦ ਤੱਕ ਇਹ ਜ਼ੋਰ ਹੁੰਦਾ ਪੂਰਾ, ਕਿਉਂਕਿ ਉਦੋਂ ਹੀ ਗਰਮੀ ਦਾ ਜ਼ੋਰ ਹੁੰਦਾ। ਉਦੋਂ ਹੀ ਸਾਡੇ ਕੁਛ ਗੁੱਡੀ ਫੂਕ ਜਿਹੜੀਆਂ ਕਮੇਟੀਆਂ ਬਣੀਆਂ ਹੋਈਆਂ, ਜਿਹੜੀਆਂ ਬੀਬੀਆਂ ਪੁਰਾਣੀਆਂ ਜਾਂ ਕੁਛ ਆ, ਉਹਨਾਂ ਨੂੰ ਐਂ ਹੁੰਦਾ ਸ਼ੌਕ ਥੋੜ੍ਹਾ ਜਿਹਾ ਵੀ ਕੇਰਾਂ ਕੁੜੀਆਂ ਨੱਚ ਨੁੱਚ ਲੈਣਗੀਆਂ, ਚੱਲ ਪੁਰਾਣੀ ਰਸਮ ਵੀ ਜਾਰੀ ਰਹੂਗੀ, ਉਹ ਫਿਰ ਬਾਹਰ ਨਿਕਲਦੀਆਂ। ਸਾਡੀਆਂ ਦਾਦੀਆਂ ਨਾਨੀਆਂ ਸਟੋਰੀਆਂ ਸੁਣਾਉਂਦੀਆਂ ਹੁੰਦੀਆਂ ਸੀ, ਇੱਥੇ ਇੱਕ ਸ਼ਹੀਦ ਹੁੰਦਾ ਸੀ, ਉਹ ਦੇਹ ਪਲਟ ਲੈਂਦਾ ਸੀ, ਉਹ ਘੋੜੇ 'ਤੇ ਚੜ੍ਹ ਜਾਂਦਾ ਸੀ, ਕਿਤੇ ਘੋੜੇ ਤੋਂ ਉਤਰ ਜਾ। ਸਾਡੀਆਂ ਨਾਨੀਆਂ ਦਾਦੀਆਂ ਸੁਣਾਉਂਦੀਆਂ ਰਹੀਆਂ, ਕਿਉਂਕਿ ਉਹ ਉਹਨਾਂ ਦੀਆਂ ਵਿਚਾਰਿਆਂ ਦੀਆਂ ਗਾਂਹ ਤੋਂ ਸੁਣੀਆਂ ਸੀ। ਹੁਣ ਅਸੀਂ ਉਹ ਤਾਂ ਸੁਣਾਉਣੋਂ ਹਟ ਗਏ, ਹੁਣ ਸੁਣਾਉਣ ਲੱਗੇ ਤੁਸੀਂ ਮੀਡੀਆ। ਇਸੇ ਤਰ੍ਹਾਂ ਇਹ ਆ ਵੀ ਮੀਂਹ ਪੈਣ ਦਾ ਤੁਸੀਂ ਆਹ ਲੈ ਹੁਣ ਕੱਢ ਲਓ, ਇੱਕ ਹਫ਼ਤੇ ਦਾ ਮੀਂਹ ਤਾਂ ਇਹਦੇ 'ਚ ਦਿੱਤਾ ਪਿਆ। ਆਹ 20 ਤਰੀਕ ਦਾ ਮੁੰਡਿਆਂ ਨੇ ਮੂੰਗੀ ਤੇ ਸਪਰੇਅ ਕੀਤੀ ਹੈ।
ਥੋੜ੍ਹੀ ਇੰਦਰ ਦੇਵਤੇ ਬਾਰੇ ਗੱਲ ਕਰ ਲੈਂਦੇ ਹਾਂ। ਜਿਵੇਂ ਇਹ ਆ ਰਿਹਾ ਵੀ ਇੰਦਰ ਦੇਵਤਾ ਖੁਸ਼ ਕਰਨਾ, ਇੰਦਰ ਦੇਵਤਾ ਕਿਵੇਂ ਬਣਿਆ, ਕਿੱਥੋਂ ਆਇਆ ਇੰਦਰ ਦੇਵਤਾ? ਕਹਿੰਦੇ ਕੋਈ ਆਦਰਸ਼ ਸ਼ਕਤੀ ਆ ਵੀ ਤਾਂ ਬੈਠੀ ਆ ਇੰਦਰ ਦੇਵਤਾ, ਉਹ ਜਦੋਂ ਖੁਸ਼ ਹੋ ਜਾਂਦਾ ਮੀਂਹ ਪੈ ਜਾਂਦਾ।
ਇੰਦਰ ਦੇਵਤੇ ਦੀ ਕਹਾਣੀ ਆਪਣੇ ਗੁਆਂਢ ਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਕੱਲ ਜਿਵੇਂ ਗਰਮੀ ਨੇ ਬੜਾ ਕਹਿਰ ਮਚਾਇਆ ਹੋਇਆ ਤੇ ਲੋਕ ਆ ਜਿਹੜੇ ਉਹ ਮੀਂਹ ਦੀ ਉਡੀਕ ਕਰ ਰਹੇ ਆ। ਕੁਛ ਕੁ ਮੀਂਹ ਆਇਆ, ਜਦੋਂ ਮੀਂਹ ਆਇਆ ਉਸ ਤੋਂ ਐਨ ਪਹਿਲਾਂ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਪਿੰਡਾਂ ਪਿੰਡਾਂ ਦੇ ਵਿੱਚ ਪੁਰਾਣੀਆਂ ਬੀਬੀਆਂ ਨੇ, ਬਜ਼ੁਰਗਾਂ ਨੇ, ਹੋਰ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਗੁੱਡੀਆਂ ਫੂਕੀਆਂ ਤੇ ਉਹ ਜਦੋਂ ਗੁੱਡੀਆਂ ਫੂਕੀਆਂ ਤਾਂ ਉਸ ਤੋਂ ਕਹਿੰਦੇ ਵੀ 2 ਕੁ ਦਿਨ ਬਾਅਦ ਮੀਂਹ ਆ ਗਿਆ ਤੇ ਲੋਕ ਆ ਜਿਹੜੇ ਉਹ ਠੰਡੇ ਹੋ ਗਏ। ਇਹਨਾਂ ਨੇ ਇਸ ਗੱਲ ਤੇ ਮੋਹਰ ਲਾਈ ਹੈ ਕਿ ਹਾਂ, ਸੱਚੀ ਮੁੱਚੀ ਗੁੱਡੀਆਂ ਫੂਕਣ ਨਾਲ ਜਿਹੜਾ ਮੀਂਹ ਆਇਆ। ਪਰ ਇਹਦੇ ਪਿਛਲੀ ਸੱਚਾਈ ਕੀ ਆ, ਆਪਾਂ ਉਹ ਸੱਚਾਈ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਅੱਜ ਮਾਸਟਰ ਸੁਰਜੀਤ ਦੌਧਰ ਜੀ ਰਹਿਣਗੇ। ਦੌਧਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਜੀ ਦੁਨੀਆ ਵਾਲਿਓ ਸਾਥੀਓ।
ਜੀ, ਵੀਡੀਓ ਬਹੁਤ ਵਾਇਰਲ ਹੋ ਰਹੀਆਂ ਜੀ ਸੋਸ਼ਲ ਮੀਡੀਆ ਤੇ, ਗੁੱਡੀਆਂ ਫੂਕੀਆਂ ਜਾ ਰਹੀਆਂ ਨੇ ਤੇ ਗੁੱਡੀਆਂ ਫੂਕਣ ਤੋਂ ਐਨ ਬਾਅਦ ਜਦੋਂ ਮੀਂਹ ਆਉਂਦਾ ਤਾਂ ਉੱਤੇ ਹੋਰ ਮੋਹਰ ਲਗਾਈ ਜਾ ਰਹੀ ਆ ਕਿ ਗੁੱਡੀਆਂ ਫੂਕਣ ਕਰਕੇ ਹੀ ਮੀਂਹ ਆਇਆ। ਆਪਾਂ ਗੁੱਡੀਆਂ ਫੂਕਣ ਦੀ ਪਹਿਲਾਂ ਤਾਂ ਥੋੜੀ ਜਿਹੀ ਹਿਸਟਰੀ ਬਾਰੇ ਜਾਣ ਲਾਂਗੇ, ਕਿੱਥੋਂ ਚੱਲੀ ਗੱਲ?
ਹਿਸਟਰੀ ਬਾਰੇ ਵੀ ਆਪਾਂ ਦੱਸ ਦਿੰਨੇ ਆ। ਹੁਣ ਜਿਹੜਾ ਗੁੱਡੀਆਂ ਫੂਕਣ ਦਾ ਦਰ ਦਰ ਰੌਲਾ ਪਿਆ, ਉਹਦੀ ਗੱਲ ਵੀ ਦੱਸ ਦਿੰਨੇ ਆ। ਅੱਗੇ ਗੁੱਡੀਆਂ ਹਰੇਕ ਪਿੰਡ 'ਚ, ਹਰੇਕ ਪੱਤੀ 'ਚ ਅਲੱਗ-ਅਲੱਗ ਬੀਬੀਆਂ ਜਦੋਂ ਜਿਹਦੀ ਫੂਕਦੀਆਂ ਹੁੰਦੀਆਂ ਸੀ। ਵੀ ਫਲਾਨੀ ਪੱਤੀ ਵਾਲਿਆਂ ਨੇ ਫੂਕਤੀ, ਅੱਜ ਆਪਾਂ ਫੂਕਣੀ ਹੈ। ਗੁੱਡੀਆਂ ਇੱਕ ਇੱਕ ਪਿੰਡ 'ਚ 10-10 ਫੂਕੀ ਦੀਆਂ ਸੀ। ਹੁਣ ਦਸਾਂ ਦਸਾਂ ਪਿੰਡਾਂ 'ਚ ਇੱਕ ਫੂਕੀ ਦੀ ਆ। ਪਹਿਲਾ ਤਾਂ ਇਹ ਫਰਕ ਆ। ਉਦੋਂ ਦਸਾਂ ਪਿੰਡਾਂ 'ਚ ਇੱਕ ਪਿੰਡ 'ਚ 10 ਫੂਕੀ ਦੀਆਂ ਸੀ, ਉਦੋਂ ਆਹ ਹੈ ਨਹੀਂ ਸੀ, ਆਹ ਦਰਵਾਜ਼ੇ ਖੜਕਾਉਣ ਵਾਲਾ ਲੋਕਾਂ ਦਾ। ਹੁਣ ਇਹ ਜਿਹੜੀ ਉਹ ਦਸਾਂ ਪਿੰਡਾਂ 'ਚ ਇੱਕ ਫੂਕੀ ਦੀ ਹੈ, ਉਹਨੂੰ 100 ਗੁਣਾ ਬਣਾ ਦਿੰਦਾ। ਪਹਿਲਾ ਤਾਂ ਵੱਡਾ ਨੁਕਸ ਇਹੀ ਹੈ ਵੀ ਲੋਕਾਂ ਦੇ ਤੱਕ ਜਿਹੜੇ ਸਾਰੇ ਵਿਚਾਰੇ ਚੈਨਲ ਵਾਲਿਆਂ ਨੇ ਆਪਦੀਆਂ ਰੋਟੀਆਂ ਕਈਆਂ ਨੇ ਸੇਕਣੀਆਂ ਹੁੰਦੀਆਂ, ਉਹਨਾਂ ਨੇ ਜਦੋਂ ਰੋਟੀ ਸੇਕਣੀ ਹੈ ਨਾ ਆਪਦੀ, ਉਹਨਾਂ ਨੇ ਨਹੀਂ ਵੇਖਣਾ ਵੀ ਤਵਾ ਸਾਡਾ ਕੋਲਿਆਂ ਤੇ ਰੱਖਿਆ, ਤਵਾ ਸਾਡਾ ਕਿਸੇ ਹੋਰ ਗਰਮ ਗੈਸ ਤੇ ਰੱਖਿਆ, ਕਾਹਦੇ ਤੇ ਰੱਖਿਆ। ਉਹਨਾਂ ਤਾਂ ਜਾ ਕੇ ਰੋਟੀ ਲਾਹੁਣੀ ਸ਼ੁਰੂ ਕਰ ਦੇਣੀ। ਥੱਲੇ ਭਾਵੇਂ ਗੰਦ ਵਾਲੀ ਗੈਸ ਹੀ ਚੱਲੀ ਜਾਂਦੀ, ਭਾਵੇਂ ਕੋਈ ਮੋਦੀ ਵਾਲੀ ਚੱਲੀ ਜਾਂਦੀ, ਨਾਲੇ ਵਾਲੀ, ਬਈ ਪੱਕਦਾ ਨਹੀਂ ਵੇਖਣਾ ਕੀ ਹੈ, ਬਸ ਉਹਨਾਂ ਨੇ ਤਾਂ ਜਾ ਕੇ ਰੋਟੀ ਲਾਹੁਣੀ ਹੈ। ਉਹਨਾਂ ਨੇ ਇਹ ਨਹੀਂ ਵੇਖਣਾ ਵੀ ਇਹ ਪੱਕਿਆ ਵਾ ਭੋਜਨ ਜ਼ਹਿਰੀਲਾ ਹੋਊਗਾ, ਲੋਕਾਂ ਵਾਸਤੇ ਖਤਰਨਾਕ ਹੈ, ਇਹ ਵੀ ਨਹੀਂ ਦੇਖਣਾ। ਉਹਨਾਂ ਨੇ ਤਾਂ ਆਪਦੀ ਮਰਜ਼ੀ ਕਰਨੀ ਹੈ। ਜਿਹੜੇ ਤਾਂ ਸਿਰ ਜਾਗਦੇ ਵਾਲੇ ਆ, ਉਹ ਤਾਂ ਨਾਲ ਉਹਦਾ ਇਤਿਹਾਸ ਵੀ ਦੱਸਦੇ ਆ ਤੇ ਨਾਲ ਇਹ ਵੀ ਦੱਸਦੇ ਆ ਵੀ ਯਾਰ ਗੁੱਡੀ ਫੂਕਣ ਦੀ ਰਸਮ ਹੈ ਜਿਹੜੀ, ਇਹਦਾ ਕੋਈ ਬਹੁਤਾ ਲਾਭ ਨਹੀਂ ਗਾ। ਹੁਣ ਤੁਸੀਂ ਸਿਆਣੇ ਹੋ ਜਾਓ ਬਈ ਹੁਣ ਤਾਂ ਸਾਡੇ ਕੋਲੇ ਗੂਗਲ ਬਾਬਾ ਆ ਗਿਆ। ਗੂਗਲ ਬਾਬੇ ਤੋਂ ਪੁੱਛ ਲਓ ਕਦੋਂ ਮੀਂਹ ਪੈਣਾ, ਉਹ ਦੱਸ ਦਿੰਦਾ ਵੀ ਕਦੋਂ ਪੈਣਾ। ਗੁੱਡੀ ਵਾਲਾ ਤਾਂ ਫੂਕਣ ਦੇ ਨਾਲ ਤੁਸੀਂ ਅਰਦਾਸਾਂ ਕਰਦੇ ਆ ਨਾ, ਪਹਿਲਾਂ ਤਾਂ ਇੱਥੇ ਅਰਦਾਸ ਦੀ ਗੱਲ ਵੀ ਮੈਂ ਕਰੂੰਗਾ, ਮੈਨੂੰ ਯਾਦ ਕਰਾ ਦਿਓ ਵੀ ਅਰਦਾਸ ਜਿਹੜੀ ਕਰਦੇ ਆ ਆਪਾਂ ਕਿਹੋ ਜਿਹੀ ਕਰਦੇ ਆ। ਫੂਕਣ ਵੇਲੇ ਵੀ ਅਰਦਾਸ ਹੀ ਕਰਦੇ, ਬੇਨਤੀ ਕੋਈ ਕਰਦੇ ਆ ਵੀ ਸਾਡੀਆਂ ਬੇਨਤੀਆਂ 'ਚ ਕਿੰਨਾ ਕੁ ਫਰਕ ਹੁੰਦਾ, ਉਹ ਵੀ ਆਪਾਂ ਗੱਲ ਕਰਦੇ ਆ। ਹੁਣ ਆਪਾਂ ਗੱਲ ਕਰਦੇ ਆ ਇਹਦੇ ਇਤਿਹਾਸ ਦੀ।
ਅਸਲ 'ਚ ਇਹਦਾ ਇਤਿਹਾਸ ਜਿੰਨਾ ਕੁ ਮੈਂ ਸੁਣਿਆ, ਇਹ ਨਹੀਂ ਪਤਾ ਵੀ ਉਹ ਕਿੰਨਾ ਕੁ ਉਹਦਾ ਆਧਾਰ ਨਹੀਂ ਹੈ ਕੋਈ। ਵੈਸੇ ਉਹ ਜਿਵੇਂ ਕਹਿ ਦਈਏ ਵੀ ਕਿਸੇ ਨੇ ਗੱਲ ਬਣਾ ਲਈ ਹੋ ਸਕਦੀ ਹੈ, ਕਿਉਂਕਿ ਸਾਡੇ ਕੋਲ ਇਤਿਹਾਸ ਬਹੁਤਾ ਹੈ, ਇਤਿਹਾਸ ਬਹੁਤ ਘੱਟ ਹੈ। ਇਤਿਹਾਸ ਉਹਦਾ ਇਹ ਹੈ ਵੀ ਕਿਸੇ ਉੱਚ ਵਰਗ ਦੀ ਕੁੜੀ ਨੇ, ਉਦੋਂ ਕੁੜੀਆਂ ਸੀ ਜਿਹੜੀਆਂ, ਜਿਹੜਾ ਇਸ਼ਕ ਸੀ ਉਹ ਬਹੁਤ ਘੱਟ ਕਰਦੀਆਂ ਸੀ। ਉਹਨੇ ਕਿਤੇ ਇਸ਼ਕ ਕਰ ਲਿਆ। ਇਸ਼ਕ ਕਰਨ ਦੇ ਨਾਲ ਉਦੋਂ ਕੋਈ ਇਹੋ ਜਿਹੇ ਸਾਧਨ ਤਾਂ ਹੈ ਨਹੀਂ ਸੀ ਵੀ ਬੱਚਾ ਠਹਿਰ ਗਿਆ ਜਾਂ ਉਹਨੂੰ ਅਸੀਂ ਹੁਣ ਮਾਨਤਾ ਹੀ ਦੇ ਦਈਏ, ਇਹੋ ਜਿਹੇ ਸਾਧਨ ਵੀ ਹੈ ਨਹੀਂ ਸੀ। ਮਤਲਬ ਦਬਾਅ ਇੰਨਾ ਹੁੰਦਾ ਸੀ ਉੱਚ ਘਰਾਣਿਆਂ ਤੇ ਵੀ ਤੇਰੀ ਕੁੜੀ ਵੀ ਇਹੋ ਜਿਹੀ। ਉਹ ਉਸ ਬੰਦੇ ਨੇ ਸ਼ਰਮ ਦੇ ਮਾਰੇ ਨੇ ਉਹ ਕੁੜੀ ਮਾਰ ਕੇ ਅੰਦਰ ਹੀ ਦੱਬਤੀ। ਜਦੋਂ ਅੰਦਰ ਦੱਬਤੀ ਤੇ ਉਸ ਸਾਲ ਕਿਤੇ ਕਹਿੰਦੇ ਆ ਵੀ ਉਸ ਸਾਲ ਉਸ ਇਲਾਕੇ 'ਚ ਮੀਂਹ ਨਾ ਪਿਆ। ਤੇ ਲੋਕਾਂ ਨੂੰ ਇਸ ਗੱਲ ਦਾ ਵਹਿਮ ਹੋ ਗਿਆ ਵੀ ਆਪਣੀ ਜਿਹੜੀ ਰਸਮ ਆ ਉਹ ਤਾਂ ਫੂਕਣ ਦੀ ਹੈ। ਪਹਿਲੀ ਗੱਲ ਤਾਂ ਇਹਨੇ ਕੁੜੀ ਮਾਰੀ, ਫਿਰ ਇਹਨੇ ਕੁੜੀ ਉਹ ਦੱਬਤੀ, ਵੀ ਹੁਣ ਆਪਣੇ ਓਨਾ ਚਿਰ ਮੀਂਹ ਨਹੀਂ ਪੈਣਾ। ਕੁਛ ਸਾਧਾਂ ਨੇ ਵੀ ਇਹਦਾ ਲਾਹਾ ਲੈ ਲਿਆ ਹੋਊਗਾ, ਦੱਸਤਾ ਹੋਊਗਾ ਫਲਾਣੇ ਨੇ ਕੁੜੀ ਮਾਰ ਕੇ ਦੱਬੀ ਤਾਂ ਨਹੀਂ ਪੈਂਦਾ। ਉਹਨਾਂ ਨੂੰ ਪਤਾ ਵੀ ਲਾਹਾ ਤਾਂ ਕਿਤੋਂ ਨਾ ਕਿਤੋਂ ਅਸੀਂ ਲੈਣਾ ਹੀ ਆ ਨਾ। ਉਹ ਲਾਹਾ ਜਦੋਂ ਮਤਲਬ ਲਿਆ, ਕਿਹਾ, ਲੋਕਾਂ ਨੇ ਉੱਤੇ ਦਬਾਅ ਪਾਇਆ ਵੀ ਯਾਰ ਇਹ ਤਾਂ ਗੱਲ ਮਾੜੀ ਹੈ। ਉਹ ਦਬਾਅ 'ਚ ਇਸ 'ਚ ਆ ਕੇ ਉਹ ਆਂਹਦਾ ਵੀ ਚੰਗਾ ਚੱਲ ਹੁਣ ਆਪਾਂ ਫੂਕ ਦਿੰਨੇ। ਉਹ ਜਿੱਥੇ ਦੱਬੀ ਸੀ ਉੱਥੋਂ ਦਾ ਕਰੰਗ ਕੱਢ ਲਿਆ। ਕਰੰਗ ਕੱਢ ਕੇ ਅਖੇ ਫੂਕਤਾ। ਜਦੋਂ ਫੂਕਿਆ ਫਿਰ ਉਸ ਸਾਲ ਉੱਥੇ ਸੋਕਾ ਨਹੀਂ ਪਿਆ। ਆਹ ਤਾਂ ਇਹਦਾ ਮਿਥਿਹਾਸ ਲਾ ਲਓ, ਇਤਿਹਾਸ ਲਾ ਲਓ, ਇਹ ਤਾਂ ਇਹਦੇ ਨਾਲ ਜੁੜੀ ਹੋਈ ਇੱਕ ਕਹਾਣੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਗੁੱਡੀ ਫੂਕਣ ਨਾਲ ਕੀ ਮੀਂਹ ਪੈਂਦਾ। ਜਿਹੜਾ ਮੌਨਸੂਨ ਹੈ ਭਾਰਤ ਦੇ ਵਿੱਚ, ਉਹ ਕੇਰਲਾ ਤੋਂ ਸ਼ੁਰੂ ਹੋ ਕੇ ਸਾਡੇ ਪੰਜਾਬ 'ਚ ਜਿਹੜਾ ਆਉਣ ਦਾ ਉਹਦਾ ਸਮਾਂ ਉਹ 29 ਜੂਨ ਤੋਂ ਲੈ ਕੇ 21 ਸਤੰਬਰ ਤੱਕ ਆ। 29 ਜੂਨ ਤੋਂ 2-4 ਦਿਨ ਪਹਿਲਾਂ ਆ ਜੇ, ਉਹਨੂੰ ਅਸੀਂ ਅਗੇਤਾ ਮੌਨਸੂਨ ਕਹਿ ਦਿੰਦੇ ਹਾਂ ਵੀ ਪਹਿਲਾਂ ਆ ਗਿਆ। 29 ਜੂਨ ਤੋਂ 2-4 ਦਿਨ ਬਾਅਦ ਆ ਜੇ, ਉਹਨੂੰ ਆਪਾਂ ਲੇਟ ਕਹਿ ਦੇਣਾ। ਯਾਨੀ ਇੱਕ ਹਫ਼ਤੇ ਦਾ ਫਰਕ ਇਹਦਾ ਅੱਗਾ ਪਿੱਛਾ ਹੋ ਸਕਦਾ, ਪਰ ਉਦੋਂ ਪਿੱਛਾ ਨਹੀਂ ਹੋ ਸਕਦਾ। ਉਦੋਂ ਮੀਂਹ ਬੇਸ਼ੱਕ ਨਾ ਪਵੇ, ਪਰ ਸਾਡੀ ਹਵਾ ਦੇ ਵਿੱਚ ਜਿਹੜੀ ਸੈੱਲ ਆ, ਜਿਹੜੀ ਹਵਾ ਦੇ ਵਿੱਚ ਮੌਜੂਦਗੀ ਆ ਪਾਣੀ ਦੀ, ਉਹ ਇੰਨੀ ਹੋ ਜਾਂਦੀ ਹੈ ਵੀ ਉਹਦੇ ਨਾਲ ਸਾਡਾ, ਤਾਂਹੀਓ ਕਹਿੰਦੇ ਆ ਨਾ ਵੀ ਜਿਹੜਾ 1 ਜੁਲਾਈ ਤੋਂ ਝੋਨਾ ਲਾਓ ਯਾਰ, ਝੋਨੇ 'ਚੋਂ ਪਾਣੀ ਹੋਣਾ ਜਿਹੜਾ ਉਹ ਅੱਜ ਕੱਲ੍ਹ ਦੁੱਗਣਾ ਚੱਕਦਾ ਜਿਹੜਾ, ਕਿਉਂਕਿ ਹਵਾ ਹੈ ਬਿਲਕੁਲ ਖੁਸ਼ਕ, ਖੁਸ਼ਕ ਹਵਾ ਨੇ ਪਾਣੀ ਚੱਕਣਾ ਹੀ ਚੱਕਣਾ, ਆਪਦੇ ਵਿੱਚ ਰਲਾਉਣਾ। ਉਦੋਂ ਉਹਦੇ 'ਚ ਪਹਿਲਾਂ ਹੀ ਪਾਣੀ ਓਨਾ ਮੌਜੂਦ ਹੈ, ਜਿੰਨਾ ਤੁਸੀਂ ਪਾਣੀ ਖੇਤ 'ਚ ਕਢਾਓਗੇ ਉਹ ਓਨਾ ਹੀ ਖੜਾ ਰਹੂਗਾ, ਉਹ ਜਾਊ ਨਾ, ਝੋਨਾ ਜਾਣੀ ਸੌਖਾ ਪਲ ਜੂਗਾ, ਪਾਣੀ ਸਾਨੂੰ ਧਰਤੀ 'ਚੋਂ ਘੱਟ ਕੱਢਣਾ ਪਊਗਾ। ਉਹ ਬਹੁਤ ਇੱਕ ਚੰਗੀ ਗੱਲ ਆ, ਮਤਲਬ ਜੇ ਆਪਾਂ ਉਹਦੇ ਆਖੇ ਲੱਗਦੇ। ਫਿਰ ਉਹ ਮੌਨਸੂਨ ਪੌਣਾਂ ਆਉਂਦੀਆਂ ਕਿਉਂ ਆ? ਹੁਣ ਤੁਸੀਂ ਜਿਹੜਾ ਅਰਾਵਲੀ ਪਰਬਤ ਹੈ ਰਾਜਸਥਾਨ 'ਚ, ਉਹ ਦਿਸ਼ਾਵਾਂ, ਉਹਦੀ ਦਿਸ਼ਾ ਪੌਣਾਂ ਦੇ ਅਨੁਸਾਰ ਉਹਦੇ ਜਿਵੇਂ ਰੇਲ ਦੀ ਪਟੜੀ ਬਰਾਬਰ ਜਾਂਦੀ ਹੈ, ਇਸ ਤਰ੍ਹਾਂ ਬਰਾਬਰ ਜਾਂਦੀ ਹੋਣ ਕਰਕੇ ਉਹਦੇ 'ਚ ਰੋਕ ਨਹੀਂ ਬਣਦਾ।
ਉਹ ਇਹੋ ਜਿਹੇ ਪਹਾੜ ਰੋਕ ਨਹੀਂ ਬਣਦੇ ਉਸ ਹਵਾ ਨੂੰ ਰੋਕਣ ਵਾਸਤੇ, ਉੱਥੇ ਮੀਂਹ ਨਹੀਂ ਪੈਂਦਾ। ਸਾਡੇ ਹਿਮਾਲਾ ਪਰਬਤ ਹੈ ਜਿਹੜਾ, ਇਹ ਰੋਕ ਬਣਦਾ ਉਹਨਾਂ ਸਮੁੰਦਰ ਚੋਂ ਉੱਠੀਆਂ ਹੋਈਆਂ ਪਾਣੀ ਦੀਆਂ ਭਰੀਆਂ ਹੋਈਆਂ ਹਵਾਵਾਂ ਦੀ, ਉਹ ਰੋਕ ਬਣਦਾ। ਰੋਕ ਬਣ ਕੇ ਫਿਰ ਉਹ ਜਿਵੇਂ ਅਸਾਮ 'ਚ ਸਭ ਤੋਂ ਵੱਧ, ਚਿਰਾਪੂੰਜੀ 'ਚ ਸੰਸਾਰ ਦਾ ਸਭ ਤੋਂ ਵੱਧ ਮੀਂਹ ਪੈਂਦਾ, ਉੱਥੇ ਪੈਣਾ ਹੀ ਆ, ਕਿਉਂਕਿ ਉਹ ਜਮਾਂ ਖੂੰਜੇ 'ਚ ਆ ਗਿਆ। ਪਰਲੇ ਪਾਸੇ ਪਹਾੜੀਆਂ, ਇੱਧਰ ਪਹਾੜੀਆਂ, ਖੂੰਜੇ 'ਚੋਂ ਫਸ ਜਾਂਦੀਆਂ ਪਾਉਣਾ। ਜਦੋਂ ਫਸਦੀਆਂ ਉੱਥੇ ਮੀਂਹ ਜ਼ਿਆਦਾ ਪਾਈ ਜਾਂਦੀਆਂ। ਉੱਥੋਂ ਨੁੱਚੜਦੀਆਂ ਨੁੱਚੜਦੀਆਂ ਯੂਪੀ, ਬਿਹਾਰ, ਹੋਰ ਸਾਰੇ ਜਾ ਕੇ ਆਪਣੇ ਪੰਜਾਬ 'ਚ ਪੂਛ ਜੀ ਬਚ ਜਾਂਦੀ, ਇਦੋਂ ਪਿੱਛੇ ਫਿਰ ਜਾ ਕੇ ਰਾਜਸਥਾਨ 'ਚ, ਰਾਜਸਥਾਨ 'ਚ ਜਾ ਕੇ ਜਮਾਂ ਨੁੱਚੜ ਜਾਂਦੀਆਂ। ਇਸੇ ਕਰਕੇ ਰਾਜਸਥਾਨ 'ਚ ਮੀਂਹ ਘੱਟ ਪੈਂਦਾ। ਇਹ ਤਾਂ ਹੈ ਮੀਂਹ ਪੈਣ ਦਾ ਢੰਗ ਤਰੀਕਾ। ਹੁਣ ਗਰਮ ਜਦੋਂ ਹਵਾਵਾਂ ਇੱਥੇ ਗਰਮ ਹੁੰਦੀਆਂ, ਹਵਾਵਾਂ ਗਰਮ ਹੋ ਕੇ ਉਹਨਾਂ ਨੇ ਉੱਪਰ ਚੜ੍ਹਨਾ, ਉਹਨਾਂ ਦੀ ਹਵਾ ਦੀ ਥਾਂ ਲੈਣ ਵਾਸਤੇ ਪਾਸਿਓਂ ਹਵਾ ਨੇ ਆਉਣਾ। ਹੁਣ ਪਾਸਿਓਂ ਹਵਾ ਉਹੀ ਆਊਗੀ ਜਿਹੜੀ ਭਾਰੀ ਹੈ, ਹੌਲੀ ਹਵਾ ਤਾਂ ਆ ਨਹੀਂ ਸਕਦੀ। ਉਹ ਪਾਸਿਓਂ ਭਾਰੀ ਹਵਾ ਉਹਦਾ ਥਾਂ ਲੈਣ ਵਾਸਤੇ ਆਉਂਦੀ ਆ। ਭਾਰੀ ਹਵਾ ਜਿਹੜੀ ਸਮੁੰਦਰ ਵੱਲੋਂ ਆ ਰਹੀ ਹੈ, ਉਹ ਜਿਹੜੀ ਸਮੁੰਦਰ ਵੱਲੋਂ ਪਾਣੀ ਲੈ ਕੇ ਹਵਾ ਆ ਰਹੀ ਆ, ਉਹਨੇ ਜਿੱਥੇ ਗਰਮੀ ਵੱਧ ਪੈਂਦੀ ਆ ਉਸ ਗਰਮੀ ਵਾਲੇ ਥਾਂ ਤੇ ਜਾਣਾ। ਜਿੰਨਾ ਉਹਨੇ ਨੁੱਚੜਦੀ ਤੁਰੀ ਜਾਣਾ, ਜਿੱਥੇ ਜਾ ਕੇ ਉਹਦੇ 'ਚ ਖਤਮ ਹੋ ਗਿਆ ਪਾਣੀ, ਉੱਥੇ ਜਾ ਕੇ ਮੀਂਹ ਨਹੀਂ ਪੈਣਾ। ਇਹ ਤਾਂ ਹੋ ਗਈ ਹੋਰ। ਹੁਣ ਅਸੀਂ ਕਰਦੇ ਕੀ ਆ ਜਦੋਂ ਸਾਡੇ ਮੀਂਹ ਨਹੀਂ ਪੈਂਦਾ? ਪਹਿਲੀ ਗੱਲ ਤਾਂ ਇਹ ਵੀ ਆਹ ਹੀ ਮਹੀਨਾ ਹਾੜ੍ਹ ਦਾ ਜਿਹੜਾ, ਹਾੜ੍ਹ ਦੀ ਸੰਗਰਾਂਦ ਤੋਂ 5-7 ਦਿਨ ਪਹਿਲਾਂ ਤੇ ਹਾੜ੍ਹ ਦੀ ਸੰਗਰਾਂਦ ਤੋਂ 5-7 ਦਿਨ 10 ਦਿਨ ਬਾਅਦ ਤੱਕ ਇਹ ਜ਼ੋਰ ਹੁੰਦਾ ਪੂਰਾ, ਕਿਉਂਕਿ ਉਦੋਂ ਹੀ ਗਰਮੀ ਦਾ ਜ਼ੋਰ ਹੁੰਦਾ। ਉਦੋਂ ਹੀ ਸਾਡੇ ਕੁਛ ਗੁੱਡੀ ਫੂਕ ਜਿਹੜੀਆਂ ਕਮੇਟੀਆਂ ਬਣੀਆਂ ਹੋਈਆਂ, ਜਿਹੜੀਆਂ ਬੀਬੀਆਂ ਪੁਰਾਣੀਆਂ ਜਾਂ ਕੁਛ ਆ, ਉਹਨਾਂ ਨੂੰ ਐਂ ਹੁੰਦਾ ਸ਼ੌਕ ਥੋੜ੍ਹਾ ਜਿਹਾ ਵੀ ਕੇਰਾਂ ਕੁੜੀਆਂ ਨੱਚ ਨੁੱਚ ਲੈਣਗੀਆਂ, ਚੱਲ ਪੁਰਾਣੀ ਰਸਮ ਵੀ ਜਾਰੀ ਰਹੂਗੀ। ਉਹ ਫਿਰ ਬਾਹਰ ਨਿਕਲਦੀਆਂ। ਫਿਰ ਉਸੇ ਤਰ੍ਹਾਂ ਜਿਹੜੀ ਉਹਦੀ ਰਸਮ ਹੈਗੀ ਆ, ਉਹਨੂੰ ਬਣਾ ਕੇ ਲੀਰਾਂ ਦੀ ਤੇ ਉਹ ਫੂਕ ਕੇ, ਰੋ ਪਿੱਟ ਕੇ, ਸਿਆਪਾ ਸੂਪਾ ਕਰਕੇ, ਸਾਰਾ ਕੁਝ ਖਾ ਪੀ ਕੇ, ਸਾਰਾ ਕੁਝ ਜਿਹੜੀ ਰਸਮ ਆ ਉਹ ਨਿਭਾਉਂਦੀਆਂ। ਹੁਣ ਉੱਥੇ ਇੱਕ ਸਭ ਤੋਂ ਵੱਡਾ ਮਨਦੀਪ ਸਿੰਘ ਪੱਖ ਕੀ ਹੈ ਵੀ ਜਦੋਂ ਉਹ ਚਾਰ ਜਾਣੀਆਂ ਕੁੜੀਆਂ ਚੱਕਦੀਆਂ ਨਾ ਉਹਨੂੰ, ਜੇ ਕਿਤੇ ਉਹਦੇ ਮਗਰ ਮਾਸਟਰਨੀਆਂ ਲੱਗੀਆਂ ਜਾਂ ਉਹ ਮਾਸਟਰਨੀਆਂ ਦੇ ਮੋਢੇ ਤੇ ਚੱਕੀ ਵੀ ਹੈ, ਉਦੋਂ ਫਿਰ ਜਿਹੜੇ ਬੱਚੇ ਆ ਨਾ ਸਾਡੇ, ਉਹ ਦੁਵਿਧਾ 'ਚ ਪੈਂਦੇ ਆ।
ਜੀ ਬਿਲਕੁਲ।
ਉਹ ਪਤਾ
ਆਪਣੇ ਐਜੂਕੇਸ਼ਨ ਸਿਸਟਮ ਦੇ ਵਿੱਚ ਵੀ ਇਹਨੂੰ ਕਿਤੇ ਐ ਖਾਰਜ ਨਹੀਂ ਕੀਤਾ ਗਿਆ, ਸਗੋਂ ਲੈਸਨਾਂ ਦੇ ਵਿੱਚ ਵੀ ਕਈ ਪੁਰਾਣਿਆਂ 'ਚ ਹੈਗਾ।
ਉਹੀ ਦੱਸਦਾ, ਮਤਲਬ ਕੀ ਆ ਵੀ ਉਹ ਜਿਹੜੀ ਬੀਬੀ ਆ ਜਾਂ ਅਧਿਆਪਕ ਹੈ, ਉਸ ਗੁੱਡੀ ਫੂਕਣ ਦੇ ਵਿੱਚ ਉਹ ਖੜਾ ਹੈ, ਉਹਦੇ 'ਚੋਂ ਸਮਰਥਨ ਕਰਦਾ। ਜਿੰਨੇ ਬੱਚੇ ਉਹਦੇ ਕੋਲ ਪੜ੍ਹਦੇ ਆ, ਉਹ ਸਾਰੇ ਦੁਵਿਧਾ 'ਚ ਕਿਵੇਂ ਪੈਂਦੇ ਆ ਵੀ ਸਕੂਲ ਉਹ ਪੜ੍ਹਾਉਂਦਾ ਬਈ ਇਸ ਤਰ੍ਹਾਂ ਮੌਨਸੂਨ ਪਾਉਣਾ, ਇੱਥੋਂ ਉੱਠਦੀਆਂ, ਇੱਧਰ ਨੂੰ ਜਾਂਦੀਆਂ, ਇੱਥੇ ਆ ਕੇ ਮੀਂਹ ਪਾਉਂਦੀਆਂ, ਇਸ ਤਰ੍ਹਾਂ ਮੀਂਹ ਪੈਂਦਾ। ਸਕੂਲ ਉਹਨੇ ਪੜ੍ਹਾਤਾ, ਸਕੂਲ ਪੜ੍ਹਾ ਕੇ ਆ ਕੇ ਗੁੱਡੀ ਫੂਕਣ ਲੱਗ ਗਿਆ ਵੀ ਹੁਣ ਮੈਂ ਗੁੱਡੀ ਨਾਲ ਮੀਂਹ ਪਾਉਣਾ। ਫਿਰ ਉਹ ਬੱਚੇ ਦੁਵਿਧਾ 'ਚ ਪੈਂਦੇ ਆ ਵੀ ਯਾਰ ਇਹਨੇ ਸਕੂਲ ਸਾਨੂੰ ਗੱਲ ਠੀਕ ਦੱਸੀ ਸੀ ਕਿ ਹੁਣ ਠੀਕ ਕਹਿੰਦਾ ਹੈ।
ਬੱਚੇ ਹੁੰਦੇ ਬੜੇ ਭੋਲੇ, ਠੀਕ ਹੈ ਨਾ, ਉਹਨਾਂ ਦੇ ਮਨ ਤੇ ਇਸ ਗੱਲ ਦਾ ਅਸਰ ਹੁੰਦਾ, ਉਹਦਾ ਮਤਲਬ ਫੈਸਲਾ ਨਹੀਂ ਉਹ ਕਰ ਸਕਦੇ। ਸਾਡਾ ਵਿਗਿਆਨਕ ਆਧਾਰ ਇਸੇ ਕਰਕੇ ਕਮਜ਼ੋਰ ਆ ਵੀ ਸਾਡਾ ਜਿਹੜਾ ਸਿਲੇਬਸ ਆ ਨਾ, ਉਹ ਹਾਲੇ ਤੱਕ ਵਿਗਿਆਨ ਨਾਲ ਨਹੀਂ ਜੁੜਿਆ। ਹਲੇ ਵੀ ਆ ਸਾਂਝੀ ਮਾਈ ਆ ਫਲਾਨਾ ਧੌਂਕਾ, ਇਹ ਪੰਜਾਬੀ ਦੀਆਂ ਕਿਤਾਬਾਂ 'ਚ ਪਾਇਆ ਪਿਆ, ਸਾਂਝੀ ਮਾਈ ਕੀ ਹੁੰਦੀ ਆ, ਫਲਾਨਾ ਕੀ, ਇਹ ਸਾਰਾ ਕੁਝ ਵਿੱਚੋਂ ਕੱਢਣਾ ਚਾਹੀਦਾ ਜਿਹੜਾ ਇਹੋ ਜਿਹਾ ਕੂੜ ਕਬਾੜ ਹੈ। ਉਹਨੂੰ ਕੋਈ ਪੜ੍ਹਾਓ ਹੀ ਨਾ ਜਵਾਕਾਂ ਨੂੰ ਆਪੇ। ਜਿਵੇਂ ਹੁਣ ਮੈਂ ਤੁਹਾਨੂੰ ਦੱਸਦਾ, ਸਾਡੀਆਂ ਦਾਦੀਆਂ ਨਾਨੀਆਂ ਸਟੋਰੀਆਂ ਸੁਣਾਉਂਦੀਆਂ ਹੁੰਦੀਆਂ ਸੀ। ਇੱਥੇ ਇੱਕ ਸ਼ਹੀਦ ਹੁੰਦਾ ਸੀ, ਉਹ ਦੇਹ ਪਲਟ ਲੈਂਦਾ ਸੀ, ਉਹ ਘੋੜੇ ਤੇ ਚੜ੍ਹ ਜਾਂਦਾ ਸੀ, ਕਿਤੇ ਘੋੜੇ ਤੋਂ ਉਤਰ ਜਾ। ਸਾਡੀਆਂ ਨਾਨੀਆਂ ਦਾਦੀਆਂ ਸੁਣਾਉਂਦੀਆਂ ਰਹੀਆਂ, ਕਿਉਂਕਿ ਉਹ ਉਹਨਾਂ ਦੀਆਂ ਵਿਚਾਰਿਆਂ ਦੀਆਂ ਗਾਂਹ ਤੋਂ ਸੁਣੀਆਂ ਸੀ। ਹੁਣ ਅਸੀਂ ਉਹ ਤਾਂ ਸੁਣਾਉਣੋਂ ਹਟ ਗਏ, ਹੁਣ ਸੁਣਾਉਣ ਲੱਗੇ ਤੁਸੀਂ ਮੀਡੀਆ ਘਰਾਂ 'ਚ ਸਾਡੇ ਉਹ ਜਿਹੜਾ ਪੇਟੀ ਬੰਦ ਡੱਬਾ ਪਿਆ, ਫਿਰ ਸਵੇਰ ਤੋਂ ਜਿਉਂ ਲੱਗਦਾ ਸੁਣਾਉਣ ਇਹ ਜੇ ਸਾਰਾ ਕੁਛ, ਤੇ ਉਹ ਫਿਰ ਤੁਹਾਨੂੰ ਪਤਾ ਵੀ ਜਿਹੇ ਜਿਹਾ ਜਵਾਕ ਸੁਣੀ ਜਾਂਦੇ ਆ, ਉਹਨਾਂ ਤੇ ਪ੍ਰਭਾਵ ਵੀ ਵਿਚਾਰਿਆਂ ਤੇ ਉਹੀ ਪਈ ਜਾਂਦਾ। ਹੁਣ ਸਾਰਿਆਂ ਨਾਲੋਂ ਵੱਡੀ ਮੰਗ ਤਾਂ ਸਾਡੀ ਮਾਨ ਸਰਕਾਰ ਤੋਂ ਇਹ ਹੈ, ਕਿਉਂਕਿ ਮਾਨ ਸਰਕਾਰ ਲੱਗਦਾ ਵੀ ਥੋੜ੍ਹਾ ਜਿਹਾ ਜਿਵੇਂ ਦੂਜੇ ਸੀ, ਚਲੋ ਕਹਿੰਦੇ ਸੀ, ਇਹ ਕਹਿੰਦੇ ਸੀ ਵੀ ਅਸੀਂ ਤਾਂ ਵਿਗਿਆਨਕ ਆਧਾਰ ਤੇ ਕੰਮ ਕਰਦੇ ਹਾਂ। ਜੇ ਮਾਨ ਸਾਹਿਬ ਵਿਗਿਆਨਕ ਆਧਾਰ ਤੇ ਤੁਹਾਡੀ ਸਰਕਾਰ ਕੰਮ ਕਰਦੀ ਆ, ਤਾਂ ਜਿੰਨੇ ਵੀ ਚੈਨਲ ਆ ਉਹਦੇ 'ਚ ਸਾਰਿਆਂ 'ਚ ਬਾਬਿਆਂ ਦੀਆਂ ਮਸ਼ਹੂਰੀਆਂ ਚੱਲਦੀਆਂ ਥੱਲੇ, ਸੱਸ ਨੂੰ ਬੱਸ ਕਰਾ ਲਓ, ਨੂੰਹ ਨੂੰ ਬੱਸ ਕਰਾ ਲਓ, ਫਲਾਣੇ ਨੂੰ ਘਰੋਂ ਕਢਾ ਲਓ, ਫਲਾਣੇ ਨੂੰ ਘਰੋਂ ਲੈ ਆਓ, ਬਾਹਰ ਜਾਣਾ ਤਾਂ ਆਹ ਕੰਮ ਕਰ ਲਓ, ਬਾਹਰੋਂ ਆਉਣਾ ਤਾਂ ਆਹ ਕੰਮ ਕਰ ਲਓ, ਸਾਰੀਆਂ ਮਸ਼ਹੂਰੀਆਂ ਨਾਲ ਚੱਲਦੀਆਂ। ਉਹ ਸਾਰੀਆਂ ਬੰਦ ਕਰਨੀਆਂ। ਅੱਛਾ, ਕੋਈ ਉਹ ਬਾਬੇ ਆ, ਉਹ ਦੂਜੇ ਆ, ਉਹ ਸਾਰਾ ਕੁਝ ਜਿਹੜੇ ਆ, ਕੁਝ ਮੁਸਲਮਾਨ ਨਾਵਾਂ ਵਾਲੇ ਆ, ਕੁਝ ਹਿੰਦੂ ਨਾਵਾਂ ਵਾਲੇ ਆ, ਕੁਝ ਜੋਤਸ਼ੀ ਆ, ਉਹ ਆਪਦੀਆਂ ਮਸ਼ਹੂਰੀਆਂ ਦਿੰਦੇ ਆ। ਕੋਈ ਵੀ ਮਸ਼ਹੂਰੀ ਚੈਨਲ ਤੇ ਆਉਣੀ ਨਹੀਂ ਚਾਹੀਦੀ। 51A remedy act ਆ ਜਿਹੜਾ, ਉਹਦੇ ਮੁਤਾਬਕ ਕਾਨੂੰਨਨ ਜੁਰਮ ਵੀ ਹੈ। ਪਰ ਇਹ ਹੁਣ ਤੱਕ ਇਹ ਸਰਕਾਰ ਨੇ ਕਦਮ ਨਹੀਂ ਚੱਕਿਆ। ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਵੀ ਇਹ ਮਸ਼ਹੂਰੀਆਂ ਬੰਦ ਹੋਣੀਆਂ ਚਾਹੀਦੀਆਂ। ਉਹਨਾਂ ਦਾ ਅਸਰ ਫਿਰ ਸਮਾਜ ਤੇ ਪਊਗਾ ਜਦੋਂ ਗਲਤ ਅਸੀਂ ਮਸ਼ਹੂਰੀ, ਕਿਉਂਕਿ ਜਵਾਕ ਬੱਚੇ ਮਸ਼ਹੂਰੀ ਵੀ ਪੜ੍ਹਦੇ ਵਿੱਚ। ਇਸੇ ਤਰ੍ਹਾਂ ਬਾਬੇ ਫਿਰ ਉਹ ਫਿਰ ਸਾਡੇ ਇਸ ਮੀਡੀਏ ਦਾ, ਕਿਉਂਕਿ ਪੈਸਾ ਉਹਨਾਂ ਕੋਲੇ ਹੈ। ਪੈਸੇ ਦੇ ਨਾਲ ਜੇ ਸਾਰਾ ਨੈਸ਼ਨਲ ਚੈਨਲ ਖਰੀਦੇ ਜਾ ਸਕਦੇ ਆ, ਉਹਨਾਂ ਤੋਂ ਮੋਦੀ ਮੋਦੀ ਕਰਵਾਈ ਜਾ ਸਕਦੀ ਹੈ, ਉਹਨਾਂ ਤੋਂ ਸਾਰਾ ਕੁਝ ਚੋਣਾਂ ਦਾ ਪਾਸਾ ਹੀ ਪਲਟਿਆ ਜਾ ਸਕਦਾ ਹੈ, 400 ਸੀਟ ਦਾ ਵੱਡਾ ਤੱਕ ਦੇ ਅੰਕੜੇ ਕੱਢੇ ਜਾ ਸਕਦੇ ਆ, ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੋਰ ਬਹੁਤ ਵੱਡੀਆਂ ਵੱਡੀਆਂ ਡੀਂਗਾਂ ਮਾਰੀਆਂ ਜਾ ਸਕਦੀਆਂ। ਮੋਦੀ ਸਰਕਾਰ ਦੀ ਬੱਲੇ ਬੱਲੇ ਬਿਨਾਂ ਗੱਲੋਂ ਕੀਤੀ ਜਾ ਸਕਦੀ ਹੈ। 5 ਕਿਲੋ ਰਾਸ਼ਨ ਨੂੰ ਐਂ ਵਧਾ ਕੇ ਦੱਸਿਆ ਜਾ ਸਕਦਾ ਵੀ ਸਾਨੂੰ ਕਿੰਨਾ ਕੁ ਦੇਤਾ, ਜਦੋਂ ਕਿ 5 ਕਿਲੋ ਰਾਸ਼ਨ ਆ ਜਿਹੜਾ 150 ਰੁਪਈਏ ਦੀ ਸਾਰਾ ਆਟਾ ਹੈ, ਇੱਕ 5 ਕਿਲੋ ਜੇ ਇੱਕ ਜੀ ਨੂੰ ਦਿੰਦੇ ਆ, 200 ਰੁਪਈਏ ਦੇ ਚੌਲ ਆ, ਇੱਕ ਮਨਰੇਗਾ ਦੀ ਦਿਹਾੜੀ ਨਹੀਂ ਬਣਦੀ। ਤੇ ਮਨਰੇਗਾ ਵਾਲਿਆਂ ਦੀਆਂ ਦਿਹਾੜੀਆਂ ਲੱਗੀਆਂ, ਕਿਸੇ ਦੀਆਂ 30, ਕਿਸੇ ਦੀਆਂ 35, ਕਿਸੇ ਦੀਆਂ 40, ਤੁਸੀਂ ਉਹਨਾਂ ਦੀ 100 ਦਿਹਾੜੀ ਪੂਰੀ ਕਰ ਦਿਓ, 5 ਕਿਲੋ ਰਾਸ਼ਨ ਦੀ ਕੀ ਲੋੜ ਹੈ? ਇੱਕ ਦਿਹਾੜੀ ਦਾ ਵੀ ਰਾਸ਼ਨ ਨਹੀਂ ਦਿੰਦੇ ਉਹ। ਇਹਨਾਂ ਮਜ਼ਦੂਰਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ, 5 ਕਿਲੋ ਰਾਸ਼ਨ ਨਹੀਂ ਝਾਕੀ ਜਾਂਦੇ ਆ, ਇਉਂ ਨਹੀਂ ਵੀ ਸਾਡੀਆਂ ਦਿਹਾੜੀਆਂ ਹੀ ਖਾ ਗਏ ਉਹ, 70 ਤਾਂ ਦਿਹਾੜੀਆਂ ਹੀ ਖਾ ਗਏ ਤੁਹਾਡੀਆਂ, 30 ਦਿੱਤੀਆਂ ਤੁਹਾਨੂੰ, ਬਣਦਾ ਸੀ ਤੁਹਾਡਾ ਹੱਕ 100 ਦਾ। ਇਹ ਰੌਲਾ ਇਹ ਹੈ ਵੀ ਇਹ ਸਾਰਾ ਕੁਝ ਗੁੰਮਰਾਹ ਜਿਹੜਾ ਕਰਦੇ ਆ ਲੋਕਾਂ ਨੂੰ, ਉਹਦੇ 'ਚ ਸਾਡਾ ਮੀਡੀਆ ਵੀ ਨਾਲ ਰਲ ਗਿਆ, ਉਹਦੇ 'ਚ ਸਾਡੇ ਬਾਬੇ ਵੀ ਨਾਲ ਰਲ ਗਏ, ਉਹਨਾਂ ਨੇ ਤਾਂ ਰੋਟੀਆਂ ਹੀ ਉੱਥੋਂ ਸੇਕਣੀਆਂ। ਤੇ ਉਹਦੇ 'ਚ ਸਾਡੇ ਪੋਲੀਟੀਸ਼ੀਅਨ ਵੀ ਓਨਾ ਚਿਰ ਨਾਲ ਹੀ ਰਲੇ ਆ ਜਿੰਨਾ ਚਿਰ ਉਹ ਇਹ 'ਤੇ ਪਾਬੰਦੀ ਨਹੀਂ ਲਾਉਂਦੇ। ਤੇ ਸਾਡੀਆਂ ਅਦਾਲਤਾਂ ਵੀ ਨਾਲ ਹੀ ਰਲੀਆਂ, ਉਹਨਾਂ ਨੂੰ ਸੋ ਮੋਟੋ ਲੈਣਾ ਚਾਹੀਦਾ। ਅਦਾਲਤਾਂ ਵੀ ਸਾਡੀਆਂ ਨਾਲ ਰਲੀਆਂ, ਅਦਾਲਤਾਂ ਤੇ ਕੀ ਯਕੀਨ ਕਰੀਏ ਹੁਣ? ਆ ਜਿਹੜਾ ਰਾਜਸਥਾਨ ਵਾਲਾ ਉਹ ਇੱਕ ਜੱਜ ਸੀ, ਉਹ ਕਹਿੰਦਾ ਕਿ ਮੋਰਨੀ ਆ ਜਿਹੜੀ ਉਹ ਬੱਚੇ ਮਲਾਪ ਨਾਲ ਨਹੀਂ ਪੈਦਾ ਕਰਦੀ। ਲੈ ਦੱਸੋ, ਜੱਜ ਲੱਗਾ ਤੂੰ, ਉਹ ਭਲਿਆ ਲੋਕਾ, ਤੂੰ ਹੁਣ ਗੂਗਲ ਤੇ ਹੀ ਵੇਖ ਲਾ, ਮਲਾਪ ਕਰਦਾ ਮੋਰ ਵਿਖਾਈ ਜਾਂਦੇ ਆ, ਤੂੰ ਆਹਨਾ ਮਲਾਪ ਨਹੀਂ ਕਰਦੀ। ਫਿਰ ਉਹ ਇੱਕ ਇਹਨਾਂ ਦੀ ਬੁਲਾਰੀ ਆ ਉਹ ਭਾਰਤੀ ਜਨਤਾ ਪਾਰਟੀ ਦੀ, ਉਹ ਦੂਜੀ ਹੈਗੀ ਆ ਸਾਧਵੀ, ਉਹਨੇ ਦਿੱਤਾ ਬਿਆਨ, ਅਖੇ ਇਹ ਪੰਖ ਜਿਹੜੀ ਮੋਰਾਂ ਦਾ ਉਹ ਬਣਾਉਂਦੇ ਤਾਂ ਅਖੇ ਜਿਹੜਾ ਚੌਰ ਕਰਨ ਵਾਸਤੇ ਵੀ ਮੋਰ ਦੇ ਫੰਗ ਸੁੱਚੇ ਹੁੰਦੇ, ਖੰਭ ਸੁੱਚੇ ਹੁੰਦੇ, ਕਿਉਂ ਹੁੰਦੇ? ਅਖੇ ਸੈਕਸ ਨਹੀਂ ਕਰਦਾ। ਲੈ ਦੱਸੋ, ਹੁਣ ਇਹ ਜੇ ਪੜ੍ਹਿਆਂ ਲਿਖਿਆਂ ਦਾ ਕੀ ਕਰੀਏ ਇਹਨਾਂ ਨੂੰ ਦੱਸੋ। ਜਿਹੜਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਜਿਹੜਾ ਕੁਝ ਮਰਜ਼ੀ ਤੁਸੀਂ ਗੂਗਲ ਤੋਂ ਵੇਖ ਸਕਦੇ ਹੋ, ਜਿਹੜਾ ਕੁਝ ਮਰਜ਼ੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਸਾਰਾ ਕੁਝ ਲੋਕਾਂ ਨੇ ਪਾਇਆ ਪਿਆ। ਜੇ ਅੱਜ ਵੀ ਉਹ ਸਾਡੀ ਅਕਲ ਦਾ ਦਰਵਾਜ਼ਾ ਨਹੀਂ ਖੁੱਲ੍ਹਿਆ, ਫਿਰ ਖੁੱਲੂ ਕਦੋਂ? ਫਿਰ ਤਾਂ ਦਰਵਾਜ਼ਾ ਖੁੱਲ੍ਹਣਾ ਹੀ ਨਹੀਂ। ਤੇ ਹੁਣ ਇਸੇ ਤਰ੍ਹਾਂ ਇਹ ਹੈ ਵੀ ਮੀਂਹ ਪੈਣ ਦਾ ਤੁਸੀਂ ਆਹ ਲੈ ਹੁਣ ਕੱਢ ਲਓ, ਇੱਕ ਹਫ਼ਤੇ ਦਾ ਮੀਂਹ ਤਾਂ ਇਹਦੇ 'ਚ ਦਿੱਤਾ ਪਿਆ। ਆਹ 20 ਤਰੀਕ ਦਾ ਮੁੰਡਿਆਂ ਨੇ ਮੂੰਗੀ ਤੇ ਸਪਰੇਅ ਕੀਤੀ ਹੈ, ਇਹਨਾਂ ਨੇ ਓਨਾ ਚਿਰ ਕੀਤੀ ਨਹੀਂ, ਆਂਹਦੇ ਨਹੀਂ ਜੀ 20 ਤਰੀਕ ਤੋਂ ਬਾਅਦ ਕਰਾਂਗੇ, 20 ਤਰੀਕ ਨੂੰ ਮੀਂਹ ਪੈਣਾ। ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਵੀ ਜਿਹੜੇ ਗੁੱਡੀ ਫੂਕਣ ਵਾਲੇ ਉਹਨਾਂ ਨੂੰ ਪਤਾ, ਉਹ ਆਂਹਦੇ ਸਾਡੇ ਨਾਲ ਹੀ ਪੈ ਗਿਆ। ਇਹਨਾਂ ਨੂੰ ਹਫ਼ਤੇ ਦਾ ਪਤਾ ਵੀ ਅਸੀਂ ਮੂੰਗੀ ਤੇ ਸਪਰੇਅ ਨਹੀਂ ਕਰਨੀ ਕਿਉਂਕਿ ਵਿਗਿਆਨ ਨਾਲ ਜੁੜੇ ਹੋਏ ਆ, ਵੀ ਓਨਾ ਚਿਰ ਮੂੰਗੀ ਖਰਾਬ ਹੋਊਗੀ। ਯਾਰ 20 ਤਰੀਕ ਨੂੰ ਮੀਂਹ ਲਿਖਿਆ ਨਾ, ਤਾਂ 20 ਦਾ ਵੀ ਮੀਂਹ, 20 ਤਰੀਕ ਦਾ ਮੀਂਹ ਦੇਖ ਕੇ ਕਰਾਂਗੇ। ਤੁਸੀਂ ਕਿਸਾਨਾਂ ਤੋਂ ਰਾਏ ਲੈ ਲਿਓ ਵੀ ਤੁਸੀਂ ਕੀ ਕਰਦੇ, ਤੁਸੀਂ ਗੂਗਲ ਵੇਖ ਕੇ ਕੰਮ ਕੀਤਾ ਆ। ਹੁਣ ਖਾਸ ਕਰਕੇ ਮੂੰਗੀ ਵਾਲਿਆਂ ਤੋਂ, ਦੂਜਿਆਂ ਤੋਂ ਜ਼ਰੂਰੀ ਪੰਜ ਸੱਤ ਬੰਦਿਆਂ ਦੀ ਇਹਦੇ 'ਚ ਰਾਏ ਲਾਓ ਵੀ ਕੀ ਤੁਸੀਂ ਜੀ ਵੇਖਦੇ ਹੁੰਦੇ ਆ, ਤੁਸੀਂ ਉਹ ਕਿੱਥੋਂ ਵੇਖਦੇ ਆ, ਕੀ ਤੁਸੀਂ ਤੁਹਾਡਾ ਕੋਈ ਤੁਹਾਨੂੰ ਬਾਬਾ ਦੱਸਦਾ, ਕੌਣ ਦੱਸਦਾ ਤੁਹਾਨੂੰ ਵੀ ਕਦੋਂ ਮੀਂਹ ਆਉਣਾ? ਲੈ ਪੁੱਛ ਕੇ ਵੇਖ।
ਹੁਣ ਥੋੜ੍ਹੀ ਇੰਦਰ ਦੇਵਤੇ ਬਾਰੇ ਗੱਲ ਕਰ ਲੈਂਦੇ ਹਾਂ। ਜਿਵੇਂ ਇਹ ਆ ਰਿਹਾ ਵੀ ਇੰਦਰ ਦੇਵਤਾ ਖੁਸ਼ ਕਰਨਾ, ਇੰਦਰ ਦੇਵਤਾ ਕਿਵੇਂ ਬਣਿਆ, ਕਿੱਥੋਂ ਆਇਆ ਇੰਦਰ ਦੇਵਤਾ? ਕਹਿੰਦੇ ਕੋਈ ਆਦਰਸ਼ ਸ਼ਕਤੀ ਆ ਵੀ ਤਾਂ ਬੈਠੀ ਆ ਇੰਦਰ ਦੇਵਤਾ, ਉਹ ਜਦੋਂ ਖੁਸ਼ ਹੋ ਜਾਂਦਾ ਮੀਂਹ ਪੈ ਜਾਂਦਾ।
ਇੰਦਰ ਦੇਵਤੇ ਦੀ ਕਹਾਣੀ ਆਪਣੇ ਗੁਆਂਢ ਆ, ਸਾਡੇ ਕੋਲੇ ਇੱਕ ਜਗਰਾਵਾਂ ਕੋਲੇ ਵੱਡਾ ਬਣਿਆ ਵਾ ਗੁਰਦੁਆਰਾ ਸਾਹਿਬ, ਇਹਦੇ ਤੇ ਲੱਗਾ ਵਾ ਆਪਣਾ ਸੋਨਾ ਤੇ ਲੱਗਾ। ਇੱਥੇ ਆਂਹਦੇ ਸਰੋਵਰ ਦੀ ਲੋੜ ਪੈ ਗਈ। ਤੈਨੂੰ ਮੈਂ ਇੰਦਰ ਦੇਵਤੇ ਦੀ ਕਹਾਣੀ ਸੁਣਾ ਦਿਆਂ ਥੋੜ੍ਹੀ ਜਿਹੀ। ਅਖੇ ਸਰੋਵਰ ਦੀ ਲੋੜ ਪੈ ਗਈ ਵੀ ਇੱਥੇ ਸਰੋਵਰ ਬਣਾਉਣਾ, ਅਖੇ ਸੰਗਤ ਬਹੁਤ ਆਉਣ ਲੱਗ ਗਈ। ਉਹ ਜਿਹੜੇ ਮਹਾਂਪੁਰਸ਼ਾਂ ਨੇ ਬਣਾਉਣਾ ਸੀ, ਨਾਂ ਮੈਂ ਕਿਸੇ ਦਾ ਨਹੀਂ ਲਊਂਗਾ ਕਿਉਂਕਿ ਕੁੜੱਤਣ ਬਹੁਤ ਮੰਗਦੇ ਆ, ਮੰਨਦੇ ਆ, ਫਿਰ ਉਹ ਆਪੇ ਹੀ ਸਮਝ ਜਾਣਾ ਸਭ ਨੇ। ਉਹਨੇ ਅਖੇ ਕਿਹਾ ਵੀ ਮੈਂ ਸਰੋਵਰ ਬਣਾਉਣਾ, ਅਖੇ ਸਰੋਵਰ ਪੁੱਟਣ ਲਾ ਤੇ ਬੰਦੇ, ਪੁੱਟਿਆ ਗਿਆ। ਮੁੜ ਕੇ ਸੱਦ ਲਏ ਰਾਜ ਮਿਸਤਰੀ, ਅਖੇ ਵੀ ਹੁਣ ਇਹਨਾਂ ਦਾ ਲੇਬਲ ਕਰ ਲਓ, ਲੈਵਲ ਕਰ ਲਓ, ਪਤਾ ਲੱਗ ਜੂ ਪੱਧਰ ਕਿੰਨਾ ਕੀ, ਕਿਉਂਕਿ ਲੈਵਲ ਤਾਂ ਕਰਨਾ ਹੀ ਪੈਣਾ। ਉਹ ਰਾਜ ਮਿਸਤਰੀ ਆਏ, 2 ਦਿਨ ਲੱਗੇ ਰਹੇ, ਕਿਤੇ ਉਧਰੋਂ ਨੀਵਾਂ ਹੋ ਜਾ, ਕਿਤੇ ਉਧਰੋਂ ਉੱਚਾ ਹੋ ਜਾ ਕਰੇ। ਉਹ ਆ ਕੇ ਕਹਿੰਦੇ ਜੀ ਸਾਡੇ ਤੋਂ ਅਰਦਾਸ ਕਰੋ, ਸਾਡੇ ਕੋਲੋਂ ਹੋ ਗਈ ਕੋਈ ਗਲਤੀ, ਗਲਤੀ ਦੀ ਭੁੱਲ ਬਖਸ਼ਾਓ ਤੇ ਅਸੀਂ ਫੇਰ ਇਹਦਾ ਲੈਵਲ ਕਰਾਂਗੇ, ਓਨਾ ਚਿਰ ਲੈਵਲ ਨਹੀਂ ਹੋਣਾ।
ਉਹ ਮਹਾਂਪੁਰਸ਼ ਬੈਠੇ ਆ, ਚਿੱਟਾ ਚੋਲਾ ਪਾਇਆ, ਉਹ ਤਾਂ ਉੱਚੇ ਬੈਠੇ ਆ, ਦੂਜੇ ਸਾਰੇ ਰਾਜ ਮਿਸਤਰੀ ਮੂਹਰੇ ਬੈਠੇ ਆ। ਇੱਕ ਬਾਹਰੋਂ ਆਉਂਦਾ, ਉਹ 80 ਕੁ ਸਾਲ ਦਾ ਬਜ਼ੁਰਗ, ਕੋਲੇ ਉਹਦੇ ਖੂੰਡਾ, ਚਿੱਟੀ ਪੱਗ ਆ ਬੰਨੀ ਵੀ, ਚਿੱਟਾ ਚੋਲਾ ਪਾਇਆ ਗਿੱਟਿਆਂ ਤੱਕ, ਆ ਕੇ ਤੇ ਖੂੰਡੇ ਦੇ ਢੋਹ ਤੇ ਐਂ ਖੜ ਕੇ ਉਹਨਾਂ ਨੂੰ ਪੁੱਛਦਾ, ਕਿਵੇਂ ਬੈਠੀ ਆ ਜੀ ਸੰਗਤ, ਕੀ ਗੱਲ ਉਦਾਸ ਆ? ਆਂਦੇ ਜੀ ਇਹਨਾਂ ਤੋਂ ਲੈਵਲ ਨਹੀਂ ਹੋਇਆ ਜਾਂ ਅਸੀਂ ਸਰੋਵਰ ਬਣਾਉਣਾ ਸੀ। ਉਹ ਕਹਿੰਦਾ ਜੀ ਇਹ ਕਿੱਡੀ ਕੁ ਗੱਲ ਆ, ਸੇਵਾ ਤੁਸੀਂ ਮੈਨੂੰ ਦਿਓ, ਇਹ ਵੀ ਇਹ ਕਿੱਡੀ ਗੱਲ ਆ, ਮੈਂ ਕਰ ਦਿੰਦਾ। ਉਹ ਮੁੰਡੇ ਨੌਜਵਾਨ ਸੀ ਸਾਰੇ ਰਾਜ ਮਿਸਤਰੀ, ਉਹ ਹੱਸ ਪਏ। ਆਂਦੇ ਵੀ ਇਹ ਸੇਵਾ ਇਹ, ਆਂਦਾ ਵੀ ਮੈਂ ਕਰ ਦਿੰਦਾ, 80 ਸਾਲਾਂ ਗੋਡੇ ਤੁਰਿਆ ਜਾਂਦਾ ਨੀ, ਆਪਾਂ ਸਵੇਰ ਦੇ ਟੱਕਰਾਂ ਮਾਰਦੇ ਆ। ਉਹ ਹੱਸ ਕੇ ਕਹਿੰਦੇ ਜੀ ਦੇ ਦਿਓ, ਦੇ ਦਿਓ, ਇਸੇ ਨੂੰ ਦੇ ਦਿਓ, ਪਤਾ ਲੱਗ ਜੂ। ਕਿੰਨੇ ਦਿਨਾਂ ਚ ਬਈ ਬਜ਼ੁਰਗਾ? ਆਂਦੇ 2 ਦਿਨ ਦੇ ਦਿਓ, 2 ਦਿਨਾਂ ਬਾਅਦ ਮੈਂ ਕਰ ਦੂੰਗਾ। ਜਦੋਂ ਦੂਜੇ ਦਿਨ ਮਤਲਬ ਰਾਤ ਨੂੰ ਕਿਤੇ ਮੀਂਹ ਪੈ ਗਿਆ ਤਕੜਾ, ਜਦੋਂ ਦੂਜੇ ਦਿਨ ਰਾਜ ਮਿਸਤਰੀ ਇਕੱਠੇ ਹੋ ਕੇ ਮਹਾਂਪੁਰਸ਼ਾਂ ਕੋਲੇ ਉੱਠ ਗਏ। ਆਂਦੇ ਜੀ ਉਹ ਤਾਂ ਆਇਆ ਨਹੀਂਗਾ, ਨਾ ਉਹਨੇ ਆਉਣਾ ਹੀ ਸਾਨੂੰ ਪਤਾ, ਬਜ਼ੁਰਗ ਕਿੱਥੋਂ ਆ ਜਾਊਗਾ, ਤੁਸੀਂ ਚੁੱਪ ਕਰਕੇ ਅਰਦਾਸ ਕਰੋ। ਉਹ ਆਂਦਾ ਉਹ ਤਾਂ ਕੰਮ ਕਰ ਗਿਆ। ਕੌਣ ਸੀ ਅਖੇ? ਉਹ ਇੰਦਰ ਦੇਵਤਾ ਸੀ। ਆਂਦਾ ਉਹ ਕਹਿ ਕੇ ਗਿਆ ਕਿ ਰਾਤ ਮੀਂਹ ਪਿਆ ਕਿ ਨਹੀਂ? ਆਂਦਾ ਕਿ ਹਾਂਜੀ ਪੈ ਗਿਆ। ਤੁਸੀਂ ਜਾ ਕੇ ਸਰੋਵਰ 'ਚ ਪਾਣੀ ਮਿਣ ਕੇ ਵੇਖੋ ਇੱਕੋ ਜਿਹਾ ਹੈਗਾ ਕਿ ਨਹੀਂ। ਲੈ ਸਾਡੇ ਗੁਆਂਢ ਦੀ ਗੱਲ ਆ ਇਹ, ਸਾਖੀ ਸੁਣਾਉਂਦੇ ਆ ਇਹ, ਹਰੇਕ ਅਖੰਡ ਪਾਠ ਤੇ ਸੁਣਾਉਂਦੇ ਆ ਤਕਰੀਬਨ, ਇਹਨਾਂ ਦੀਆਂ ਕਿਤਾਬਾਂ 'ਚ ਸਾਖੀ ਦਰਜ ਹੈ। ਅੱਛਾ, ਹੁਣ ਉਹ ਆ ਗਿਆ, ਉਹਨੇ ਕਹਿਤਾ ਵੀ ਮੀਂਹ ਪੈ ਗਿਆ ਤੇ 8 ਇੰਚ ਸਾਰੇ ਪਾਣੀ ਆ ਵੀ ਲੇਵਲ ਹੋ ਗਿਆ। ਲੈਵਲ ਕਰਕੇ ਗਿਆ ਇੱਥੇ ਇੰਦਰ ਦੇਵਤਾ। ਇੰਦਰ ਦੇਵਤੇ ਦੀ ਧੀ ਇਹਨੂੰ ਅਦਾਰੇ ਨੂੰ ਢਾਉਣ ਨੂੰ ਫਿਰਦੀ ਆ, ਇਹਦੇ ਤੇ ਤਿੰਨ ਤਰਸ਼ੂਲ ਨੂੰ ਮੈਂ ਪੱਤੀਆਂ ਲਾਈਆਂ। ਇਹਨਾਂ ਨੇ ਗੱਲ ਸੁਣਾਈ ਹੋਊਗੀ ਵੀ ਸਾਡੇ ਤਾਂ ਇੰਦਰ ਦੇਵਤਾ ਕਰਕੇ ਗਿਆ ਸਾਰਾ ਕੁਝ ਇਹ ਇੰਜੀਨੀਅਰਾਂ ਨੂੰ। ਉਹ ਕਹਿਣਗੇ ਨਹੀਂ ਇਹ ਢਾਏ ਢਹਿ ਜਾਣਾ ਸਾਲ 'ਚ ਹੀ, ਕਿਉਂਕਿ ਤੁਸੀਂ ਲਾਈ ਬੈਠੇ ਹੋ ਤੇ ਸੋਨਾ, ਧਾਤ। ਧਾਤ ਬਹੁਤ ਛੇਤੀ ਚਾਰਜਤ ਹੁੰਦੀ ਆ ਹਵਾ ਦੇ ਨਾਲ, ਤੇ ਬੱਦਲ ਡਿੱਗ ਪੈਣੀ ਆ ਬਿਜਲੀ, ਬਿਜਲੀ ਨਾਲ ਢਹਿ ਜਾਣਾ ਇਹਨੇ। ਉਹ ਕਹਿੰਦੇ ਤਿੰਨ ਪੱਤੀਆਂ ਲਾਓ ਤਰਸ਼ੂਲ ਨੂੰ, ਮੈਂ ਤਾਂ ਬਚੂ। ਤਿੰਨ ਲਾਈਆਂ ਵਾਂਗਾ, ਜਾ ਕੇ ਵੇਖ ਲਿਓ ਕਦੇ। ਬਈ ਫੇਰ ਬਜ਼ੁਰਗ ਉਹਦਾ ਪਿਓ ਉਹਦਾ ਢਾਉਣ ਨੂੰ ਲੈਵਲ ਕਰਕੇ ਗਿਆ ਤੇ ਧੀ ਢਾਉਣ ਨੂੰ ਫਿਰਦੀ ਆ। ਪਹਿਲਾਂ ਦੋਹਾਂ ਨੂੰ ਲੜਾਈ ਜਾਂਦੇ ਆ ਇੱਥੇ। ਮਸਲਾ ਤਾਂ ਇਸ ਗੱਲ ਦਾ ਵੀ ਸਾਡਾ ਸਿਰ, ਜਿੰਨਾ ਚਿਰ ਸਾਡਾ ਸਿਰ, ਜੇ ਤਾਂ ਊਂ ਹੀ ਉਹ ਰਸੂਲ ਹਮਜ਼ਾ ਤੋਪ ਵਾਲੀ ਗੱਲ ਹੈ। ਰਸੂਲ ਤੋਂ ਹਮਜ਼ਾ ਤੋਪ ਦੀ ਇੱਕ ਕਹਾਣੀ ਹੈ, ਕੋਈ ਜਾਨਵਰ ਖੁੱਡ 'ਚ ਵੜ ਗਿਆ ਉਹਨਾਂ ਦੇ ਪਿੰਡ 'ਚ, ਉਹ ਨੁਕਸਾਨ ਕਰਕੇ। ਜੋ ਜਾਨਵਰ ਖੁੱਡ 'ਚ ਵੜ ਗਿਆ, ਉੱਥੇ ਸਾਰੇ ਖੜੇ ਲੋਕ ਵੇਖਦੇ ਆ ਵੀ ਯਾਰ ਜਾਨਵਰ ਆ ਖੁੱਡ 'ਚ ਵੜਿਆ। ਉਹਨਾਂ ਨੇ ਡੰਡੇ ਡੁੰਡੇ ਪਾ ਕੇ ਵੇਖਿਆ, ਇੱਕ ਉੱਥੇ ਖੜਾ ਸੀ, ਸਿਰ ਟੋਪ ਵੱਡਾ ਸਾਰਾ ਰੱਖਦਾ ਹੁੰਦਾ ਸਿਰ ਤੇ। ਉਹ ਕਹਿੰਦਾ ਮੈਂ ਸਿਰ ਪਾ ਕੇ ਵੇਖਣਾ ਵਿੱਚ ਵੀ ਕਿੱਥੇ ਆ ਜਾਨਵਰ ਉਹ। ਉਹ ਜਦੋਂ ਉਹਨੇ ਸਿਰ ਵਿੱਚ ਪਾਇਆ ਤੇ ਸਿਰ ਜਾਨਵਰ ਲਾਹ ਕੇ ਲੈ ਗਿਆ ਜਿਹੜਾ ਵਿੱਚ ਸੀ। ਉਹ ਖਿੱਚ ਕੇ ਜੋ ਬਾਹਰ ਕੱਢਿਆ, ਸਿਰ ਉਹਦੇ ਉੱਤੇ ਹੈ ਨਾ। ਜਾਂਦੇ ਹੋਏ ਨੂੰ ਉਹਦੀ ਲਾਸ਼ ਰੱਖੀ ਵੀ ਤੇ ਉੱਤੇ ਰੱਖਿਆ ਵਾ ਟੋਪ ਸਿਰ ਵਾਲੇ ਥਾਂ ਤੇ। ਚਲਿਆ ਗਿਆ ਰਸੂਲ ਹਮਜ਼ਾ ਤੋਪ। ਆਂਹਦੇ ਵੀ ਇਹ ਕੀ ਗੱਲ ਹੋ ਗਈ? ਅਖੇ ਉਹ ਆਂਹਦਾ ਵੀ ਇਹ ਬੰਦਾ ਜਿਹੜਾ ਇਹ ਆਏਂ ਨੇ ਕੀਤਾ ਵੀ ਇਹ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਲੱਗਾ, ਤੇ ਆਂਹਦਾ ਵੀ ਮੈਂ ਸਿਰ ਵੇਖਣਾ ਵਿੱਚ ਪਾ ਕੇ। ਉਹਦਾ ਸਿਰ ਇਹਦੇ ਸੀਗਾ।
ਵੀ ਸਿਰ ਤਾਂ ਪਹਿਲਾਂ ਹੀ ਹੈ ਨਹੀਂ ਸੀ ਜਿਹਨੇ ਖੁੱਡ 'ਚ ਪਾ ਲਿਆ, ਤੂੰ ਹੁਣ ਲਾਇਆ ਤਾਂ ਜਾਨਵਰ ਨੇ, ਸਿਰ ਤੇ ਹੈ ਹੀ ਨਹੀਂ ਸੀ। ਹੁਣ ਜੇ ਸਾਡੇ ਸਿਰ ਹੀ ਹੈ ਨਹੀਂ, ਜੇ ਅਸੀਂ ਗੂਗਲ ਵੇਲੇ ਵੀ ਇਹ ਗੱਲਾਂ ਕਰੀ ਜਾਂਦੇ ਆ, ਜੇ ਸਾਨੂੰ ਇਹ ਪਤਾ ਲੱਗੀ ਜਾਂਦਾ ਵੀ ਹਫ਼ਤੇ ਦਾ ਮੌਸਮ ਸਾਨੂੰ ਕੀ ਦੱਸੀ ਜਾਂਦਾ, ਜੇ ਸਾਨੂੰ ਇਹ ਪਤਾ ਲੱਗਦਾ ਵੀ ਮੀਂਹ 12 ਵਜੇ ਆਊਗਾ, 12 ਵਜੇ ਉਹ ਦੱਸੀ ਜਾਂਦਾ ਵੀ ਕਿਹੜੇ ਖੇਤਰ 'ਚ ਕਿੰਨਾ ਪੈਣਾ, ਸਾਰਾ ਕੁਝ ਦੱਸੀ ਜਾਂ, ਤੇ ਫਿਰ ਅਸੀਂ ਬਈ ਫਿਰ ਤਾਂ ਸਿਰ ਹੈ ਨਹੀਂ ਸਾਡੇ, ਫਿਰ ਤਾਂ ਰਸੂਲ ਹਮਜ਼ਾ ਤੋਂ ਵਾਲੀ ਗੱਲ।
ਇਹ ਜਿਹੜੇ ਸਿਰਾਂ ਦੀ ਗੱਲ ਹੈ ਜੀ, ਫਿਰ ਇਹ ਸਿਰਾਂ ਨੂੰ ਉੱਗਣ ਵੀ ਨਹੀਂ ਦਿੱਤਾ ਜਾ ਰਿਹਾ ਵੀ ਜਾਣ ਬੁੱਝ ਕੇ ਵੀ ਆਹੀ ਚੀਜ਼ਾਂ ਹੋਈ ਜਾਣ, ਰਹਿਣ ਇਹੀ ਰਹਿਣ।
ਜਿੰਨਾ ਚਿਰ ਇੱਕ ਤੇ ਓਸ਼ੋ ਦੀ ਕਹਾਣੀ ਸੁਣਾ ਦਿਆਂ ਹੁਣ ਛੋਟੀ ਜੀ। ਦੋ ਖੂਹ ਸੀ, ਇੱਕ ਖੂਹ ਚੋਂ ਪਾਗਲ ਹੋ ਜਾਂਦਾ ਸੀ ਬੰਦਾ ਪਾਣੀ ਪੀ ਕੇ, ਇੱਕ ਖੂਹ ਚੋਂ, ਇੱਕ ਕਹਾਣੀ ਹੈ ਸਿਰਫ ਦੱਸਣ ਵਾਸਤੇ, ਇੱਕ ਖੂਹ ਸੀ ਜਿਹੜਾ ਉਹਦੇ ਚੋਂ ਬੰਦਾ ਪਾਗਲ ਨਹੀਂ ਸੀ ਹੁੰਦਾ, ਬੰਦਾ ਤੰਦਰੁਸਤ ਰਹਿੰਦਾ, ਠੀਕ ਰਹਿੰਦਾ, ਦਿਮਾਗੀ ਤੌਰ ਤੇ ਪਾਗਲ ਨਹੀਂ ਸੀ ਹੁੰਦਾ। ਉਹਨੂੰ ਕਿਸੇ ਅੱਜ ਜਿਵੇਂ ਮੋਦੀ ਸਾਹਿਬ ਹੈ ਬਈ ਸਾਰੀ ਦੁਨੀਆ ਨੂੰ ਅਨਪੜ੍ਹ ਰੱਖ ਲਓ, ਨੀਟ ਦੀ ਪ੍ਰੀਖਿਆ 'ਚ ਵੀ ਇਹੀ ਕੁਛ ਹੋਇਆ ਵੀ ਬੰਦੇ ਮੂਹਰੇ ਹੀ ਇਹੋ ਜਿਹੇ ਲਿਆਓ ਜਿਨ੍ਹਾਂ ਦੇ ਆਪਦੇ ਪੱਲੇ ਡੱਕਾ ਨਹੀਂ, ਆਪਦੇ ਸਿਰ ਹੈ ਨਹੀਂ, ਦੂਜਿਆਂ ਦੇ ਨਾ ਸਿਰ ਵਾਲੀਆਂ ਫੈਸਲੇ ਕਰਨਗੇ ਤੇ ਨਾ ਸਿਰ ਵਾਲੇ ਗੱਲ ਬਣੂਗੀ। ਉਹ ਉਹਨਾਂ ਦੇ ਜਦੋਂ ਖੂਹ ਦੀਆਂ ਦੋ ਦਾ ਫੈਸਲਾ ਹੋਇਆ, ਉਹ ਆਂਹਦੇ ਵੀ ਆਹ ਜਿਹੜਾ ਪਾਗਲ ਹੋਣ ਵਾਲਾ ਨਾ ਜਨਤਾ ਨੂੰ ਦੇ ਦਿਓ ਸਾਰੀ ਨੂੰ, ਜਿਹੜਾ ਸਿਆਣੇ ਹੋਣ ਵਾਲਾ ਉਹ ਆਪਣੇ ਮੰਤਰੀਆਂ ਵਾਸਤੇ ਤੇ ਆਪਣੇ ਵਾਸਤੇ ਰੱਖ ਲਓ। ਉਹ ਜਦੋਂ ਮੰਤਰੀਆਂ ਵਾਸਤੇ ਉਹ ਰੱਖ ਲਿਆ, ਜਨਤਾ ਨੇ ਸਾਰਾ ਉਹ ਪੀਣਾ ਸ਼ੁਰੂ ਕਰ, ਜਨਤਾ ਨੇ ਭਾਈ ਰੌਲਾ ਪਾਤਾ ਵੀ ਆਪਣਾ ਤਾਂ ਰਾਜਾ ਕਮਲਾ। ਹੁਣ ਕਮਲਿਆਂ ਦੇ ਸਿਆਣਾ ਫਿੱਟ ਕਿਵੇਂ ਆਵੇ? ਕਮਲੇ ਬੰਦਿਆਂ ਦੇ ਸਿਆਣਾ ਰਾਜਾ ਤਾਂ ਫਿੱਟ ਨਹੀਂ ਆਉਣਾ। ਇਸੇ ਕਰਕੇ ਮਨਮੋਹਨ ਸਿੰਘ ਨੂੰ ਆ ਸਾਰਿਆਂ ਨਾਲੋਂ ਵੱਧ ਗਾਲਾਂ ਕੱਢਦੇ ਆ, ਉਹਨੂੰ ਦੂਜੇ ਨੂੰ ਆਪਣੇ ਨੂੰ ਨਹਿਰੂ ਨੂੰ ਸਾਰਿਆਂ ਨਾਲੋਂ ਵੱਧ ਗਾਲਾਂ ਕੱਢਦੇ ਆ। ਤੇ ਆ ਜਿਹੜਾ ਮੋਦੀ ਆ, ਇਹਦੇ 'ਚ ਤਾਂ ਚੁਆਨੀ ਅਕਲ ਨਹੀਂ ਗੀ ਉਹਨਾਂ ਦੇ ਬਰਾਬਰ, ਨਾ ਇਹ ਉਹਨਾਂ ਪੜ੍ਹਿਆ, ਨਾ ਇਹ ਉਹਨਾਂ ਮਤਲਬ ਜਿਵੇਂ ਕਹਿ ਦਈਏ ਵੀ ਇਹਨੂੰ ਆਉਂਦਾ, ਇਹ ਤਾਂ ਸਿਰਫ ਹੈਂਕੜ ਆ ਇਕੱਲੀ, ਇਹਦੇ ਕੋਲ ਹੋਰ ਡੱਕਾ ਨਹੀਂਗਾ। ਅੱਛਾ, ਉਹ ਆਂਹਦੇ ਵੀ ਕਮਲਾ, ਆਖੇ ਰਾਜਾ ਆਪਣਾ ਕਮਲਾ ਹੋ ਗਿਆ। ਸਾਰੀ ਜਨਤਾ ਨੇ ਚੜ੍ਹਾਈ ਕਰਤੀ ਮਹਿਲ ਅੰਨੀ ਨੂੰ। ਉਹ ਉਹਨੂੰ ਕਿਸੇ ਮੰਤਰੀਆਂ ਨੇ ਰਾਏ ਦਿੱਤੀ ਵੀ ਹੁਣ ਇਹ ਮਹਿਲ ਅੰਨੀ ਨੂੰ ਚੜ੍ਹੇ ਆਉਂਦੇ ਆ ਤੇ ਇਹ ਆਂਹਦੇ ਵੀ ਰਾਜਾ ਸਾਡਾ ਹੋ ਗਿਆ ਕਮਲਾ, ਵੀ ਜੇ ਤੂੰ ਬਚਣਾ ਉਸੇ ਖੂਹ ਦਾ ਪਾਣੀ ਪੀਓ। ਸਾਰੇ ਬੰਦਿਆਂ ਨੇ ਉਹਦਾ ਖੂਹ ਦਾ ਪਾਣੀ ਪੀਤਾ, ਰਾਜਾ ਵੀ ਕਮਲਾ ਹੋ ਗਿਆ, ਮੰਤਰੀ ਵੀ ਕਮਲੇ ਹੋ ਗਏ, ਸਾਰਿਆਂ ਨੇ ਰਾਤ ਨੂੰ ਭੰਗੜਾ ਪਾਇਆ ਵੀ ਅੱਜ ਆਪਣਾ ਰਾਜਾ ਸਿਆਣਾ ਹੋ ਗਿਆ। ਆਹ ਤਾਂ ਸਾਡਾ ਹਾਲ ਹੈ। ਆਹ ਆ, ਇਹ ਤਾਂ ਨਹੀਂ ਪੜ੍ਹਾਉਂਦੇਗੇ ਜਵਾਕਾਂ ਨੂੰ, ਤਾਂ ਸਾਰਿਆਂ ਨਾਲੋਂ ਵੱਧ ਸੋਧਾਂ ਆ ਸੰਘੀ ਲਾਣੇ ਨੇ ਆ ਸਿਲੇਬਸ 'ਚ ਕੀਤੀਆਂ, ਡਾਰਵਿਨ ਵਿੱਚੋਂ ਕੱਢਤਾ। ਡਾਰਵਿਨ ਜਿਹਦੀ ਸੰਸਾਰ ਤੇ ਸਾਰੀ ਪੜ੍ਹਾਈ ਜਾਂਦੀ ਹੈ ਥਿਉਰੀ, ਉਹ ਵਿੱਚੋਂ ਕੱਢਤਾ ਤੇ ਬ੍ਰਹਮਾ ਦੇ ਮੂੰਹ ਚੋਂ ਜਵਾਕ ਜੰਮਣ ਲਾਤੇ ਫੇਰ ਇਹਨਾਂ ਨੇ। ਹੁਣ ਮੈਨੂੰ ਤੁਸੀਂ ਦੱਸੋ ਵੀ ਜਿਹੜਾ ਛੇਵਾਂ ਹਰ ਛੇਵਾਂ ਭਾਰਤੀ ਹੈ ਨਾ, ਹਰ ਛੇਵਾਂ ਤਾਂ ਭਾਰਤੀ ਕਹੂਗਾ ਬ੍ਰਹਮਾ ਦੇ ਮੂੰਹ ਚੋਂ ਜੰਮਿਆ, ਪੰਜ ਕਹਿਣਗੇ ਨਹੀਂ ਜੀ ਡਾਰਵਿਨ ਥਿਉਰੀ ਠੀਕ ਹੈ।
ਉਹਨਾਂ ਨਾਲ ਸਾਡੀ ਸਮਝ ਕਿਵੇਂ ਰਲੂ? ਸੰਸਾਰ ਪੱਧਰ ਤੇ ਸਾਡੀ ਸਮਝ ਨੂੰ ਇਹਨਾਂ ਨੇ ਇੰਨਾ ਧੱਕ ਕੇ ਪਿੱਛੇ ਕਰਤਾ ਵੀ ਸਾਡੇ ਜਵਾਕ ਸੰਸਾਰ ਪੱਧਰ ਤੇ ਆਪਦੀ ਸਮਝ ਰੱਖਣ ਜੋਗੇ ਹੀ ਨਹੀਂ ਰਹੇ, ਇੰਨਾ ਪਿੱਛੇ ਲੈ ਗਏ ਉਹਨਾਂ ਨੂੰ।
ਜਿਵੇਂ ਇਹਦੇ ਵਿੱਚ ਕਈ ਵਾਰੀ ਗੱਲ ਆਉਂਦੀ ਹੈ ਨਾ ਵੀ ਲੋਕਾਂ ਦੀਆਂ ਭਾਵਨਾਵਾਂ ਨੇ, ਲੋਕਾਂ ਦੇ ਵਿਸ਼ਵਾਸ ਨੇ, ਵੀ ਉਹਨਾਂ ਨੂੰ ਐਂ ਸਿੱਧਾ ਤੁਸੀਂ ਜਦੋਂ ਟਾਰਗੇਟ ਕਰਦੇ ਹੋ, ਲੋਕ ਬਹੁਤ ਪਿੱਛੇ ਹੋਰ ਵੀ ਚਲੇ ਜਾਂਦੇ ਆ, ਨਿਰਾਸ਼ ਹੁੰਦੇ ਆ, ਵੀ ਤੁਹਾਡੇ ਨਾਲੋਂ ਵੀ ਟੁੱਟਦੇ ਆ। ਕਿਵੇਂ ਫਿਰ ਇਸ ਗੱਲ ਨੂੰ ਦੇਖਦੇ ਹੋ ਵੀ ਇਹਨਾਂ ਨੂੰ ਕਿਵੇਂ ਆਪਾਂ ਲਿਆ ਸਕਦੇ ਹਾਂ ਉਸ ਲਾਈਨ ਤੇ?
ਬਾਬੇ ਨਾਨਕ ਨਾਲ ਉਹਦੇ ਪਿਓ ਦੀ ਜਮਾ ਨਹੀਂ ਬਣੀ, ਉਹਦੀ ਮਾਂ ਦੀ ਜਮਾ ਨਹੀਂ ਬਣੀ, ਘਰੋਂ ਕੱਢਤਾ, ਆਪਦੀ ਭੈਣ ਦੇ ਘਰੇ ਰਿਹਾ ਜਾ ਕੇ, ਰਿਹਾ ਨਾ। ਅੱਛਾ, ਆ ਜੋਤੀਬਾ ਫੂਲੇ ਤੇ ਸਵਿਤਰੀ ਫੂਲੇ, ਜਿਨ੍ਹਾਂ ਨੇ 1848 ਚ ਕੁੜੀਆਂ ਵਾਸਤੇ ਸਕੂਲ ਖੋਲ੍ਹਿਆ, ਪੜ੍ਹਾਉਣ ਲੱਗੇ, ਉਹਦੇ ਮਾਂ ਪਿਓ ਨੇ ਘਰੋਂ ਕੱਢਤੇ ਬਾਹਮਣਵਾਦ ਦੇ ਆਖੇ ਲੱਗ ਕੇ ਵੀ ਇਹ ਗੁੰਮਰਾਹ ਹੋ ਗਏ, ਇਹ ਸਾਨੂੰ ਮਾਰਨਗੇ। ਇਹ ਜਿਹੜਾ ਬੰਦਾ ਵੀ ਮਨਦੀਪ ਸਿੰਘ ਮੂਹਰੇ ਲੱਗਦਾ ਨਾ, ਸਮਾਜ ਚੋਂ ਲੀਹ ਪਾੜਦਾ, ਕਿਉਂਕਿ ਹਾਲੇ ਇਸ ਵੇਲੇ ਬਹੁਤੇ ਸਿਰ ਆ ਜਿਹੜੇ ਉਹ ਸਿਲੇਬਸ ਤੋਂ ਬਾਹਰਲੀ ਕਿਤਾਬ ਨਹੀਂ ਪੜ੍ਹਦੇ। 95-98% ਲੋਕ ਉਹ ਆ ਜਿਹੜੇ ਸਿਲੇਬਸ ਤੋਂ ਬਾਹਰ ਉਹਨਾਂ ਨੂੰ ਪਤਾ। ਜੇ ਸਿਲੇਬਸ ਤੋਂ ਬਾਹਰਲਾ ਪਤਾ ਹੁੰਦਾ, ਉਹ ਭੜੂਆ ਕਿਉਂ ਕਹਿੰਦਾ ਰਾਜਸਥਾਨ ਵਾਲਾ ਜੱਜ ਵੀ ਮੋਰ ਸੈਕਸ ਨਹੀਂ ਕਰਦਾ? ਉਹ ਜਿਹੜੀ ਸਾਰੀਆਂ ਕਹਿੰਦੀ ਵੀ ਮੈਂ ਗਿਆ ਤਾਂ ਸਭ ਕਹਿੰਦੀ, ਉਹ ਕਿਉਂ ਕਹਿੰਦੀ ਵੀ ਮੋਰ ਸੈਕਸ ਨਹੀਂ ਕਰਦਾ? ਜੇ ਉਹਨੇ ਸਿਰ ਹੁੰਦਾ, ਜੇ ਉਹ ਸਿਲੇਬਸ ਤੋਂ ਬਾਹਰਲੀਆਂ ਕਿਤਾਬਾਂ ਪੜ੍ਹਦੇ ਹੁੰਦੇ। ਇਸੇ ਕਰਕੇ ਸਿਲੇਬਸ ਤੋਂ ਬਾਹਰਲੀ ਕਿਤਾਬ ਨਹੀਂ ਪੜ੍ਹਨ ਦਿੰਦੇ। ਸਿਲੇਬਸ ਤੋਂ ਬਾਹਰਲੀਆਂ ਕਿਤਾਬਾਂ ਪੜ੍ਹਨਗੇ ਤਾਂ ਸਾਰੇ ਪੁੱਛਣਗੇ ਬਈ ਸਮੁੰਦਰ ਤੁਹਾਡੇ ਵਾਲਾ ਹੀ ਪੀਤਾ ਸੀ ਕਿ ਇੰਗਲੈਂਡ ਕੈਨੇਡਾ ਵਾਲਾ ਵੀ ਪੀ ਲਿਆ ਸੀ ਜਿਹੜਾ ਮੂਤਤਾ ਮਗਰੋਂ ਖਾਰਾ ਹੋ ਗਿਆ? ਪੁੱਛਣਗੇ ਨਾ ਵੀ ਇਹ ਸਾਡੇ ਵਾਲਾ ਹੀ ਸੀ ਕਿ ਹੋਰ ਵੀ ਸੀ ਕੋਈ? ਸਮੁੰਦਰ ਆਹੀ ਰਿੜਕਿਆ ਕੱਲਾ ਇਹਦੇ ਚ ਪਾ ਕੇ ਮਧਾਣੀ ਕਿ ਦੂਜੇ ਵੀ ਰਿੜਕਤੇ ਤੁਸੀਂ? ਦੂਜਿਆਂ ਸਮੁੰਦਰਾਂ ਦਾ ਨਾਂ ਕੋਈ ਨਹੀਂ ਇਹਨਾਂ ਨੂੰ, ਅਮਰੀਕਾ ਦਾ ਨਾਂ ਨਹੀਂ ਸਾਨੂੰ ਪਤਾ। ਸਾਨੂੰ ਬਹੁਤਿਆਂ ਇਹੋ ਜਿਹਾ ਬਹੁਤਾ ਕੀ ਇਹ ਆਂਦੇ ਜੀ ਸਾਡੀ ਤਾਂ 1 ਕਰੋੜ 88 ਲੱਖ ਪਤਾ ਨਹੀਂ ਕਿੰਨੀ ਸਭਿਅਤਾ ਪੁਰਾਣੀ ਆ। RSS ਵਾਲੇ ਸਾਰਿਆਂ ਨਾਲੋਂ ਵੱਧ ਇਹ ਕਹਿੰਦੇ ਆ। ਆ 4500 ਸਾਲ ਪੁਰਾਣੀ ਸਿੰਧੂ ਘਾਟੀ ਦੀ ਸਭਿਅਤਾ ਦੀ ਨਾ ਸਾਤੋਂ ਬੋਲੀ ਪੜ੍ਹੀ ਗਈ ਹੈ, ਆਪਣੀ ਲਿਪੀ ਪੜ੍ਹੀ ਗਈ ਹੈ, ਨਾ ਸਾਨੂੰ ਹੁਣ ਤੱਕ ਇਹ ਪਤਾ ਵੀ ਉੱਥੇ ਵਾਪਰਿਆ ਕੀ। 4500 ਸਾਲ ਤੋਂ ਪਹਿਲਾਂ ਦਾ ਸਾਨੂੰ ਪਤਾ ਨਹੀਂ ਤੇ ਸਾਡੀ 1 ਕਰੋੜ 88 ਲੱਖ ਫਲਾਣਾ ਧੌਂਕਾ ਇੰਨਾ ਸਾਲ ਪੁਰਾਣੀ ਸਾਡੀ ਸਭਿਅਤਾ। ਉਹ ਭਲੇ ਲੋਕੋ, 10,000 ਸਾਲ ਦੀ ਤਾਂ ਸਾਰੀ ਫਸਲ ਹੋਣ ਲੱਗੀ ਹੈ। ਜਿਹੜੀ ਖੇਤੀ ਹੈ ਇਹ 10,000 ਪੁਰਾਣੀ ਹੋਈ ਹੈ, 10,000 ਸਾਲ ਪੁਰਾਣੀ। ਇਹ ਤੋਂ ਪਹਿਲਾਂ ਖੇਤੀ ਨਹੀਂ ਸੀ ਹੁੰਦੀ। 10,000 ਸਾਲ ਪੁਰਾਣੀ ਤੋਂ ਪਹਿਲਾਂ ਫੌਜ ਨਹੀਂ ਸੀ ਰੱਖੀ ਜਾ ਸਕਦੀ। ਤੁਸੀਂ ਆਨੇ ਸਾਡੇ ਕੋਲ ਲੱਖਾਂ ਦੀ ਫੌਜ ਸੀ। ਆ ਤੀਜੀ ਸਦੀ ਚ ਲੋਹਾ ਮਿਲਿਆ ਸਾਨੂੰ, ਲੋਹਾ ਤੀਜੀ ਸਦੀ ਚ ਮਿਲਿਆ। ਤੁਸੀਂ ਆਨੇ ਸਾਡੇ ਉਦੋਂ ਰਥ ਚੱਲਦੇ ਸੀ, ਕਾਹਦੇ ਤੇ ਚੱਲਦੇ ਸੀ ਸਾਨੂੰ ਇਹ ਤਾਂ ਦੱਸ ਦਿਓ। ਤੀਰ ਕਾਹਦੇ ਬਣਾਏ ਸੀ ਸਾਨੂੰ ਇਹ ਤਾਂ ਦੱਸ ਦਿਓ। ਬਣਾਉਣਾ ਸਾਨੂੰ ਡੱਕਾ ਨਹੀਂ ਆਇਆ। ਅਸੀਂ ਹਾਥੀਆਂ ਦੇ ਸਿਰ ਤੇ ਫਲਾਣੇ ਧੌਂਕੇ ਦੀਆਂ ਡੀਂਗਾਂ ਮਾਰੀ ਜਾਂਦੇ ਹਾਂ। ਸਾਰਾ ਕੁਝ ਸਾਡੇ ਕੋਲ ਬਣਿਆ ਬਣਾਇਆ ਬਾਹਰੋਂ ਆਉਂਦਾ ਹੁਣ ਵੀ।
ਜੀ, ਜਿਵੇਂ ਤੁਸੀਂ ਗੁੱਡੀਆਂ ਫੂਕਣ ਦੀ ਹਿਸਟਰੀ ਸੁਣਾਈ ਆ, ਗੁੱਡੀਆਂ ਫੂਕਣਾ ਔਰਤ ਵਿਰੋਧੀ ਵੀ ਆ?
ਬਿਲਕੁਲ ਔਰਤ ਵਿਰੋਧੀ ਆ, ਔਰਤਾਂ ਹੀ ਜਾਂਦੀਆਂ। ਜਿੰਨੇ ਅਬੋਰਸ਼ਨ ਹੋਏ ਆ ਲੜਕੀਆਂ ਦੇ, ਔਰਤ ਦੀ ਸਹਿਮਤੀ ਤੋਂ ਬਿਨਾਂ ਹੋ ਸਕਦੇ ਸੀ? ਸੱਸ ਵੀ ਸਹਿਮਤ ਸੀ, ਜਿਹੜੀ ਨੇ ਕਰਾਉਣਾ ਉਹ ਵੀ ਸਹਿਮਤ ਸੀ, ਹੋ ਸਕਦੇ ਸੀ ਉਹ? ਆ ਚੀਕਾਂ ਪਈਆਂ ਪਈਆਂ ਹੁਣ ਕਰਾਏ ਸੀ ਨਾ, ਅੱਠਾਂ ਅੱਠਾਂ ਦਸਾਂ ਦਸਾਂ ਕਿੱਲਿਆਂ ਵਾਲਿਆਂ ਨੂੰ ਕੁੜੀਆਂ ਨਹੀਂ ਲੱਭਦੀਆਂ। ਹੁਣ ਹੋਰ ਸੁਣ, ਜਿਹੜੇ 35 35 30 30 ਸਾਲਾਂ ਦੇ ਹੋਏ ਵੇ ਆ, ਉਹ ਸਾਡੇ ਤਰਕੀ ਸੋਸਾਇਟੀ ਕੋਲ ਆ ਕੇ ਪਤਾ ਕੀ ਕਹਿੰਦੇ ਆ? ਸਾਨੂੰ ਹੁਣ ਜਾਤ ਜੂਤ ਦਾ ਨਹੀਂ ਕੋਈ ਮਤਲਬ, ਤੁਸੀਂ ਕੁੜੀ ਲੱਭ ਦਿਓ। ਇਹ ਜਾਤ ਦਾ ਮਤਲਬ 35 ਸਾਲ ਹੋ ਗਏ ਕਰਕੇ ਨਹੀਂ ਹੈ, ਜੇ 25 ਦਾ ਹੁੰਦਾ ਹੋਣਾ ਸੀ। ਹੁਣ ਤਾਂ ਪਤਾ ਵੀ ਜਿਹੇ ਜਿਹੀ ਮਿਲ ਗਈ ਉਹੋ ਜਿਹੀ ਲੈਣੀ ਪਊ। ਹੁਣ ਜਾਤ ਫਿਰ ਕਿੱਥੇ ਗਈ? ਐਂ ਟੁੱਟਦਾ ਜਾਤ ਪਾਤ ਵੀ, ਐਂ ਟੁੱਟਦੀ ਹੈ। ਗਲ ਥਾਣੀ ਜਦੋਂ ਫਸਦਾ ਨਾ ਤੇ ਉਹ ਮੱਛੀ ਵੀ ਨਾ ਥੁੱਕਣ ਜੋਗੇ ਤੇ ਨਾ ਲੰਘਾਉਣ ਜੋਗੇ, ਉਦੋਂ ਫਿਰ ਜਾਤ ਪਾਤ ਵੀ ਐਂ ਇਹਨਾਂ ਦੇ ਗਲ ਥਾਣੀ ਲੰਘਦੀ ਹੈ ਫਿਰ ਅੰਦਰ ਵੀ ਆ ਜਾਓ ਇੱਧਰ ਲੰਘਾਉਂਦੇ ਆ। ਹਾਂ, ਆਹ ਹੈ ਮਸਲਾ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਟਾਈਮ ਦਿੱਤਾ ਤੁਸੀਂ।
ਧੰਨਵਾਦ ਜੀ, ਧੰਨਵਾਦ ਜੀ।
ਤਾਂ ਆਪਾਂ ਗੱਲਬਾਤ ਕੀਤੀ ਆ ਗੁੱਡੀਆਂ ਫੂਕਣ ਦੇ ਮਸਲੇ ਦੇ ਨਾਲ ਨਾਲ ਕਿੰਨੇ ਹੋਰ ਮਸਲੇ ਜੁੜਦੇ ਨੇ। ਗੁੱਡੀਆਂ ਫੂਕਣਾ ਅੱਜ ਦੇ ਸਮੇਂ ਦੇ ਵਿੱਚ ਸੱਚਮੁੱਚ ਹੀ ਵੱਡੀ ਅਗਿਆਨਤਾ, ਕਿਉਂਕਿ ਮੈਂ ਆਪ ਸਪਸ਼ਟ ਇਹ ਤਾਂ ਗੱਲ ਕਹਿ ਰਿਹਾ ਕਿਉਂਕਿ ਕੁਝ ਚੈਨਲ ਆ ਜਿਹੜੇ ਉਹ ਵੀ ਸਪਸ਼ਟ ਤੌਰ ਤੇ ਇਹ ਕਹਿ ਰਹੇ ਨੇ ਕਿ ਗੁੱਡੀਆਂ ਫੂਕਣ ਕਰਕੇ ਹੀ ਮੀਂਹ ਪਿਆ। ਤਾਂ ਸਾਨੂੰ ਵੀ ਇਹ ਸੰਗ ਨਹੀਂ ਹੋਣੀ ਚਾਹੀਦੀ। ਜਿਹੜੇ ਲੋਕ ਇਹ ਸਮਝਦੇ ਆ ਕਿ ਗੁੱਡੀਆਂ ਫੂਕਣ ਕਰਕੇ ਮੀਂਹ ਨਹੀਂ ਪਿਆ, ਉਹਨਾਂ ਨੂੰ ਵੀ ਆਪਦੀ ਸਮਝ ਸਪਸ਼ਟ ਤੌਰ ਤੇ ਰੱਖਣੀ ਚਾਹੀਦੀ ਆ। ਅੱਜ 21ਵੀਂ ਸਦੀ ਆ, ਲਾਜ਼ਮੀ ਸਾਨੂੰ ਇਹਨਾਂ ਚੀਜ਼ਾਂ ਤੋਂ ਅੱਗੇ ਜਾ ਕੇ ਵਿਗਿਆਨਕ ਗੱਲਾਂ ਨਾਲ ਜੁੜਨਾ ਚਾਹੀਦਾ, ਕਿਉਂਕਿ ਗੁੱਡੀਆਂ ਫੂਕਣਾ ਜਿਹੜਾ ਸਾਡੇ ਇਹ ਉਵੇਂ ਵਿਚਾਰ ਨਹੀਂ ਹੈਗੇ, ਸਾਡੇ ਤੇ ਹੌਲੀ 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 ਕਰਕੇ ਮੜ੍ਹੇ ਹੋਏ ਵਿਚਾਰ ਨੇ। ਅੱਜ ਸਾਨੂੰ ਸਾਡੇ ਵਿਚਾਰ ਲੱਗਦੇ ਨੇ, ਪਰ ਜਿਨ੍ਹਾਂ ਦੇ ਇਹ ਗੱਲ ਫਿੱਟ ਬੈਠਦੀ ਆ ਉਹ ਬੜੇ ਖੁਸ਼ ਨੇ ਕਿ ਹਾਂ, ਗੁੱਡੀਆਂ ਫੂਕਣ ਕਰਕੇ ਮੀਂਹ ਪੈਂਦਾ। ਤਾਂ ਅੱਜ ਦੀ ਗੱਲਬਾਤ ਕਿਵੇਂ ਲੱਗੀ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।